ਮੇਰੇ ਲਈ ਇੰਨਾ ਕੁ ਤੁਸੀਂ ਕਰ ਲਓ, ਜਦੋਂ ਜਿਸ ਟਾਈਮ ਮੈਂ ਵੀਡੀਓ ਪਾਉਣਾ ਬਾਈ 6 ਵਜੇ, ਤੁਸੀਂ ਸਾਰੇ ਭਰਾਵਾਂ ਨੇ ਬਾਈ ਲਾਈਵ ਦੇਖਿਆ ਕਰੋ ਨਾ, ਉਹਦੇ ਨਾਲ ਆਪਣੀ ਵੀਡੀਓ ਹੋਰ ਸ਼ੇਅਰ ਹੋਊਗੀ ਵਧੀਆ, ਹਨਾ। ਮੈਂ ਤੁਹਾਡੇ ਅੱਗੇ ਬਸ ਇੱਕ ਬੇਨਤੀ ਕਰ ਸਕਦਾ ਤੇ ਤੁਸੀਂ ਮੰਨਣੀ ਆ, ਠੀਕ ਆ। ਤੇ ਤੁਸੀਂ ਹੁਕਮ ਕਰਿਆ ਕਰੋ, ਮੈਂ ਬੇਨਤੀ ਕਰ ਸਕਦਾ, ਹਨਾ। ਜਿਹੜੇ ਚੌੜੇ ਭਰਾ ਉੱਚਾ Kabootar ਉੱਡਦਾ, ਉਹ ਘਰ ਦੀਆਂ ਬਾਜ਼ੀਆਂ ਬਾਈ 100% ਹੀ ਪਾਸ ਹੋ ਜਾਂਦਾ। ਬਾਕੀ ਤੁਹਾਨੂੰ ਖੇਡ ਪਾਣੀ ਲਾਉਣਾ ਆਉਣਾ ਚਾਹੀਦਾ ਘਰ ਦੀਆਂ ਬਾਜ਼ੀਆਂ ਵਾਸਤੇ, ਠੀਕ ਆ। ਉਹ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ ਵੀ ਨਹੀਂ ਉੱਡਦੇ ਪਏ Kabootar, ਵੱਧਦੇ ਨਹੀਂ, ਮਲੱਪਾਂ ਦੀ ਲਾਓ, ਉਹਨੇ ਅੰਦਰ ਗਰਮੀ ਗੁਰਮੀ ਪਈ ਹੋਈ ਸਾਰੀ ਚੱਕ ਦੇਣੀ ਆ, ਠੀਕ ਆ। Kabootar ਚੰਗੇ ਹੋਣ ਤੇ ਉੱਡੂਗੇ ਬਾਈ। ਤੇ ਉਹਨਾਂ ਨੂੰ
ਚੜ੍ਹਦੇ ਸੂਰਜ ਨਾਲ ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਬਾਬਿਓ, ਕਰਦੇ ਆਂ ਵੀਡੀਓ।
ਤੇ ਸਾਰੇ ਭਰਾਵਾਂ ਨੂੰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਸਾਰੇ ਵੀਰ ਚੜ੍ਹਦੀ ਕਲਾ 'ਚ ਰਹਿਣ। ਤੇ ਆਜੋ ਬਾਬਿਓ, ਕਰਦੇ ਆਂ ਵੀਡੀਓ ਸ਼ੁਰੂ।
ਜਿਹੜੇ ਵੱਡੇ ਡਾਵੇ Kabootar ਸੀ ਆਪਣੇ 10 ਪਰ ਸਾਫ਼ ਹਨਾ, ਤੇ ਵਿੱਚੇ ਉਹ ਬੱਚੇ ਵੀ ਵਿੱਚੇ ਹੀ ਆ, ਠੀਕ ਆ, ਥੱਲੇ ਹੀ ਰੱਖੇ, ਤੁਹਾਨੂੰ ਪਤਾ ਆਪਾਂ ਟਾਂਗੀਆਂ ਟੂੰਗੀਆਂ ਬਿਠਾ ਤੀਆਂ, ਧੁੱਪ ਸੋਹਣੀ ਲੱਗ ਗਈ, ਦਿਨ ਵਧੀਆ ਲੱਗ ਗਿਆ ਅੱਜ। ਤੇ ਤਰਪਾਲਾਂ ਤਰਪੂਲਾਂ ਸੁੱਕਦੀਆਂ ਤੇ ਇਕੱਠੀਆਂ ਕਰਕੇ ਅੰਦਰ ਰੱਖ ਦਾਂਗੇ। ਤੇ ਉਹ ਇਸ ਹਿਸਾਬ ਨਾਲ ਬਣਾ ਤੀ ਤਾਂ ਉੱਤੇ ਫੋਲਡ ਵੀ ਹੋ ਜਾਇਆ ਕਰੂਗੀਆਂ ਤੇ ਥੱਲੇ ਵੀ ਲਮਕਾ ਦਿਆ ਕਰਾਂਗੇ, ਹਨਾ। ਇਹ ਚੋਂ ਹੀ ਕੱਟ ਕੇ ਬਾਈ ਉੱਤੇ ਵੀ ਬਣਾ ਦੇਣਾ ਜੁਗਾੜ ਆਪਾਂ। ਤੇ ਆਹ ਜਿਹੜੀ ਬਚੂਗੀ ਇਹਦੇ ਉੱਤੇ ਪਾ ਦਾਂਗੇ, ਜਿਹੜਾ ਹੁਣ ਸਿਆਲ 'ਚ ਧੁੰਦ ਧੁੰਦ ਪੈਣੀ ਆ ਨਾ, ਤੇ ਉਹ ਵੀ ਨਾ ਪਾਣੀ ਥੱਲੇ ਡਿੱਗਿਆ ਕਰੂਗਾ, ਸਾਫ਼ ਰਿਹਾ ਕਰੂਗਾ ਜਾਲ ਥੱਲੇ। ਤੇ ਆਹ ਚਿੜੀਆਂ ਦਾ ਵੀ ਦੇਖਦੇ ਆ, ਕੋਈ ਨਾ ਕੋਈ ਕਰਦੇ ਆ, ਇਹਨਾਂ ਦਾ ਵੀ ਵੱਡਾ ਬਣਾਉਂਦੇ ਕੇਜ, ਹਨਾ। ਤੇ ਹੋਰ ਲਿਆਵਾਂਗੇ, ਇੰਨੀਆਂ ਕੁ ਦਾ ਮਜ਼ਾ ਨਹੀਂ ਆਉਂਦਾ, ਹੋਰ ਲਿਆਵਾਂਗੇ, ਘੱਟੋ ਘੱਟ 60-70 ਪੀਸ ਹੋਣ, ਫੇਰ ਮਜ਼ਾ ਆਉਂਦਾ। ਤੇ ਆ ਵੀ ਮਾਦੀਆਂ ਦਾ ਬੂਹਾ ਖੁੱਲ੍ਹਿਆ, ਸਾਫ਼ ਆ ਅੰਦਰੋਂ ਐਨ ਪੂਰਾ, ਹਨਾ। ਤੇ ਬਾਹਰ ਆ ਕੇ ਇੱਥੇ ਧੁੱਪੇ ਘੁੰਮ ਲੈਣਗੀਆਂ। ਆਹ ਚੈੱਕ ਕਰੋ ਯਾਰ, ਇੱਧਰ ਜਾਨਵਰ ਬਾਈ ਪੂਰਾ ਖੁਸ਼ ਰਹਿੰਦਾ, ਹਨਾ। ਇਹ ਕੁੱਡਾਂ ਸਾਰੀਆਂ ਸਿਆਲ ਇਹਨਾਂ ਨੂੰ ਧੁੱਪਾਂ ਲਵਾਵਾਂਗੇ ਇੱਥੇ ਆਪਾਂ, ਸਾਰਾ ਸਿਆਲ ਇੱਥੇ ਖੁੱਲ੍ਹੇ ਰਿਹਾ ਕਰੂਗੇ ਥੱਲੇ ਤੇ ਵਧੀਆ ਰਹਿੰਦੇ ਜਾਨਵਰ, ਠੀਕ ਆ। ਛਤਰੀ ਛੁਤਰੀ ਲੱਗ ਜੂਗੇ, ਬੱਚੇ ਆ ਵੀ ਤਿੰਨੇ ਹੀ, ਤੇ ਹੋਰ ਵੀ ਬੱਚੇ ਜਿਹੜੇ ਇੱਕ ਦੋ ਆ ਉਹ ਵੀ ਛੱਡ ਛੁੱਡ ਦਿੰਦੇ ਛਤਰੀਆਂ ਤੇ। ਤੇ ਆ ਵੀ ਦੋਨੇ ਹੀ ਸ਼ਲਟਰੂ ਇੱਥੇ ਛੱਡਤੇ ਮੈਂ, ਘੁੰਮੀ ਘੁੰਮੀ ਜਾਂਦੇ ਹਨਾ। ਦਾਣੇ ਪਾ ਦਾਂਗੇ ਇਹਨਾਂ ਨੂੰ, ਪਾਣੀ ਪੂਣੀ ਪਾ ਦਿੰਦੇ ਆ ਇੱਥੇ, ਖਾ ਖੂ ਲੈਣਗੇ ਆਪਣੇ ਮਾੜਾ ਮੋਟਾ। ਤੇ Kabootar ਨੂੰ ਭਾਈ ਪੈ ਗਿਆ ਮੋੜਾ ਹਨਾ, ਤੇ ਬਹੁਤ ਜ਼ਿਆਦਾ ਪਿੱਛੇ ਨੂੰ ਆ ਗਿਆ Kabootar, ਹੋ ਜੂ ਸੈੱਟ ਹੁਣ। ਤੇ ਨਹੀਂ ਤਾਂ ਇਹ ਬਿਮਾਰੀ ਦਾ ਬਾਈ ਕੋਈ ਹੱਲ ਹੁੰਦਾ ਨਹੀਂ ਹੈਗਾ ਧੌਣ ਹਿਲਾਉਣ ਵਾਲੀ ਦਾ, ਤੇ ਫਿਰ ਵੀ ਨਿਕਲ ਆਏ ਦੋਨੇ ਹਨਾ। ਆਹ ਤਾਂ ਨਿਕਲ ਗਿਆ ਪੂਰਾ ਹੀ ਬਿਮਾਰੀ ਚੋਂ, ਤੇ ਉਹ ਰਹਿੰਦਾ ਉਹ ਵੀ ਨਿਕਲ ਆ, ਬਹੁਤ ਮਤਲਬ 50% ਨਿਕਲ ਗਿਆ ਬਾਈ Kabootar, ਠੀਕ ਆ। ਧੌਣ ਧੂਣ ਜਿੱਦਾਂ ਨਹੀਂ ਤਾਂ ਘੁਮਾਉਂਦਾ ਹੀ ਰਹਿੰਦਾ ਹੁੰਦਾ ਸੀ, ਹੁਣ ਸਿੱਧਾ ਤੁਰਦਾ, ਸਿੱਧਾ ਜਾਂਦਾ ਜਿੱਧਰ ਨੂੰ ਜਾਣਾ, ਦਾਣਾ ਵੀ ਚੁਗਦਾ, ਥੋੜ੍ਹਾ ਥੋੜ੍ਹਾ ਦਾਣਾ ਚੁਗਣ ਲੱਗ ਪਿਆ, ਕੋਈ 10-15 ਦਾਣੇ ਚੁਗ ਲੈਂਦਾ ਇਹ। ਲੋ ਬਾਬੇ, ਗੱਬਰ ਫੇਰ ਆ ਗਿਆ ਚੜ੍ਹ ਕੇ, ਦੇਖੋ ਕੀ ਬਣਦਾ ਹਨਾ। ਵੈਦਰ ਤੇ ਤਾਂ ਦੱਸਿਆ ਹੀ ਨਹੀਂ ਹੈਗਾ, ਤੇ ਇੱਥੇ ਫੇਰ ਆ। ਤੇ ਲਓ ਬਾਬਿਓ, ਜਿਹੜੀਆਂ ਆਪਾਂ ਉਦਾਂ ਜ਼ਮੀਨ ਮੁੱਲ ਲੈ ਕੇ ਘਰਦਿਆਂ ਤੋਂ ਸਬਜ਼ੀ ਬੀਜੀ ਆ, ਤੇ ਘਾਹ ਘੂਹ ਤਾਂ ਆਪਾਂ ਪੱਟਤਾ ਹੀ ਆ ਨਾ, ਉਦੋਂ ਤੁਹਾਨੂੰ ਦੱਸਿਆ ਸੀਗਾ। ਤੇ ਸਬਜ਼ੀ ਲਾਈ ਸੀ, ਮੀਂਹ ਪੈ ਗਿਆ, ਪਰ ਉਦਾਂ ਮੇਥੀ ਉੱਗ ਗਈ ਉੱਥੇ ਤੇ ਪਾਲਕ ਵੀ ਉੱਗ ਗਈ ਆ, ਠੀਕ ਆ। ਨਿੱਕੀ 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 ਦੀਂਹਦੀ ਹੋਣੀ ਤੁਹਾਨੂੰ, ਪਾਲਕ ਵੀ ਉੱਗ ਗਈ ਆ ਤੇ ਧਨੀਆ ਲੇਟ ਨਿਕਲੂਗਾ, ਮੂਲੀਆਂ ਉੱਗ ਗਈਆਂ ਸਾਰੇ ਪਾਸੇ, ਹਜੇ ਲਸਣ ਵੀ ਨਹੀਂ ਨਿਕਲਿਆ, ਲਸਣ ਵੀ ਲੇਟ ਨਿਕਲੂਗਾ। ਤੇ ਜਾਂ ਉਹ ਆਪਾਂ ਲਾਈ ਦੂਜੇ ਪਿਆਜ਼, ਪਿਆਜ਼ਾਂ ਦੀਆਂ ਭੂਕਾਂ ਭੱਕਾਂ ਨਿਕਲ ਗਈਆਂ, ਮੂਲੀਆਂ ਉੱਗੀਆਂ।
ਤੇ ਬੂਟੇ ਦੋ ਤਿੰਨ ਆਪਣੇ ਸੁੱਕ ਗਏ ਇੱਥੇ। ਇੱਕ ਨਿੰਬੂਆਂ ਦਾ ਸੀਗਾ, ਇੱਕ ਇੱਥੇ ਨਿੰਬੂਆਂ ਦਾ, ਇੱਕ ਸੰਤਰਿਆਂ ਦਾ, ਭਰੇ ਫਲ ਨਾਲ ਬਾਈ ਸੁੱਕ ਗਏ ਉਹ। ਤਾਂ ਕਰਕੇ ਫਿਰ ਘਾਹ ਪੱਟਿਆ ਵੀ ਗੋਡੀ ਨਹੀਂ ਹੁੰਦੀ ਸੀ ਨਾ, ਘਾਹ ਦੱਬ ਕੇ ਬੂਟੇ ਫਿਰ ਮਰੀ ਜਾਂਦੇ ਸੀ, ਤਾਂ ਕਰਕੇ ਘਾਹ ਪੱਟਤਾ। ਤੇ ਆਹ ਚੀਕੂਆਂ ਦਾ ਬੂਟਾ ਲਾਇਆ ਸੀ ਆਪਾਂ, ਇਹਨੂੰ ਫੁੱਲ ਫੁੱਲ ਪੈਂਦੇ ਆ ਇੱਦਾਂ, ਬਾਅਦ ਝੜ ਝੁੜ ਜਾਂਦੇ ਆ। ਲੱਗੂਗਾ ਇਹ ਵੱਡਾ ਹੋ ਜੂ ਬੂਟਾ ਨਾ, ਛੋਟਾ ਹਜੇ। ਉਹ ਬਾਬਿਓ ਆ ਗਿਆ ਮੈਂ, 2 ਘੰਟੇ ਹੋ ਗਏ ਇਹਨਾਂ ਨੂੰ ਇੱਥੇ ਧੁੱਪੇ ਪਾਇਆ ਨੂੰ, 2-2.5 ਘੰਟੇ, ਤੇ ਵਧੀਆ ਨਜ਼ਾਰੇ ਜਿਹੇ ਲਈ ਜਾਂਦੇ ਆ। ਤੇ ਆ ਵੀ ਮਾਦੀਆਂ ਬਾਹਰ ਤੁਰੀਆਂ ਫਿਰਦੀਆਂ, ਅੰਦਰ ਚਲ ਗਈਆਂ ਤੇ ਮੌਸਮ ਖਰਾਬ ਹੋ ਗਿਆ ਹਨਾ ਫੇਰ ਦੁਬਾਰਾ। ਬਾਕੀ ਪੈਣ ਵਾਲਾ ਤਾਂ ਨਹੀਂ ਹੈਗਾ ਮੌਸਮ, ਲੰਘ ਜੂਗਾ ਬੱਦਲ, ਤੇ ਨੈਟ ਤੇ ਤਾਂ ਹੁੰਦਾ ਨਹੀਂ ਪਿਆ। ਬਾਕੀ ਚਲੋ ਕੁਦਰਤ ਆ ਬਾਈ, ਕੁਛ ਵੀ ਹੋ ਸਕਦਾ। ਤੇ ਮੌਸਮ ਦਾ ਬਾਈ ਬਹੁਤ ਫਰਕ ਪੈ ਗਿਆ ਹੁਣ, ਅੱਜ ਠੰਡ ਲੱਗਦੀ ਮੱਠੀ ਮੱਠੀ। ਤੇ ਦੱਸਿਓ ਜਰੂਰ ਕਿਹਨਾਂ ਕਿਹਨਾਂ ਦੇ ਏਰੀਏ ਦੇ ਵਿੱਚ ਮਤਲਬ ਆਹ ਜਿਹੜਾ ਮਾਹੌਲ ਬਣ ਗਿਆ ਠੰਡ ਵਾਲਾ ਹਨਾ, ਹਲਕਾ ਹਲਕਾ ਜਿਹਾ। ਤੇ ਆ ਵੀ ਜਿਹੜੇ ਨਾ ਆਪਾਂ ਬਾਈ ਨਹੀਂ ਛੱਡਣੇ ਹੈਗੇ, ਜਿਹੜੇ ਇਹਨਾਂ ਚੋਂ ਆਪਾਂ ਜਾਨਵਰ ਨਹੀਂ ਛੱਡਣੇ, ਉੱਤੇ ਪਾ ਦੇਣੇ ਆ, ਠੀਕ ਆ। ਥੱਲੇ ਬਸ ਉਹੀ ਜਾਨਵਰ ਰੱਖਣੇ ਆ ਬਾਈ ਜਿਹੜੇ ਆਪਣੇ ਮਤਲਬ ਆਪਾਂ ਉਡਾਣੇ ਆ, ਅਗਲੇ ਸਾਲ ਬਾਜ਼ੀਆਂ ਛੱਡਣੇ ਆ। ਜਿਹੜੇ ਇਹਨਾਂ ਚੋਂ ਨਹੀਂ ਛੱਡਣੇ ਉਹ ਨਹੀਂ ਇਹਨਾਂ 'ਚ ਰੱਖਣੇ ਹਨਾ। ਤੇ ਜਿਹਦਾ ਡੱਬੇ ਦਾ ਪਿਓ ਬਚ ਗਿਆ, ਠੀਕ ਆ, ਮਤਲਬ 50% ਦਾ ਤੁਹਾਨੂੰ ਪਹਿਲਾਂ ਮੈਂ ਦਿਖਾਤਾ, ਸੈੱਟ ਹੋ ਗਿਆ ਹਨਾ, ਬੱਚੇ ਕੱਢਣ ਲੱਗ ਪਿਆ, ਬਚ ਤਾਂ ਜਾਊਗਾ ਹੀ, ਜਾਂਦਾ ਤੇ ਕਿਤੇ ਵੀ ਨਹੀਂ ਹੁਣ, ਮਤਲਬ ਬੱਚੇ ਕੱਢਣ ਲੱਗ ਪਵੇ ਕਹਿਣ ਦਾ ਮਤਲਬ, ਤੇ ਜੋੜਾ ਜੂੜਾ ਲਾਉਣ ਲੱਗ ਪਏ, ਫੇਰ ਤਾਂ ਬਾਈ ਇਹਨੂੰ ਛੱਡਣਾ ਆਪਾਂ ਅਗਲੇ ਸਾਲ। ਜੇ ਉਹ ਕਬੂਤਰ ਨੇ ਨਾ ਲਾਏ ਤਾਂ ਫੇਰ ਬਾਈ ਇਹ ਜਿੰਨੇ ਵੀ ਹੈਗੇ ਦੋ ਤਿੰਨ ਇਹਨਾਂ ਨਾਲ ਦੇ, ਉਹ ਦੋਨੋਂ ਤਿੰਨੇ ਹੀ ਉੱਥੇ ਹੀ ਬੰਦ ਕਰ ਦਿਆਂਗੇ ਬਾਈ। ਡੱਬਾ ਹੋ ਗਿਆ, ਇੱਕ ਸ਼ਾਹ ਅੱਖਾ ਹੋਣਾ ਬਾਈ ਇੱਥੇ ਬੈਠਾ, ਤੁਹਾਨੂੰ ਦਿਖਾਉਣਾ ਮੈਂ, ਸ਼ਾਹ ਅੱਖਾ ਵੀ ਉਹਦੇ ਕੋਲੇ ਹੀ ਆ ਡੱਬੇ ਦੇ। ਇਹ ਆਹ ਬੈਠਾ ਲਾਲ ਪੋਟੇ ਵਾਲਾ ਭਰਾ, ਉਹ ਜਿਹੜਾ ਗੱਭੇ ਬੈਠਾ, ਆਹ ਆ ਗਿਆ ਇੱਧਰ ਨੂੰ ਸ਼ਾਹ ਅੱਖਾ, ਇਹ ਵੀ ਡੱਬੇ ਦਾ ਭਰਾ ਹੀ ਆ। ਇਹ ਫੇਰ ਬਾਈ ਰੋਕ ਲਾਂਗੇ। ਬਾਬਿਓ ਭੰਬੀਰੀ ਫੜ ਲਈ ਮੈਂ, ਠੀਕ ਆ, ਸੂਰਜ ਆਪਣਾ, ਤੇ ਮੈਂ ਕਿਹਾ ਇਹਨੂੰ ਉਡਾ ਕੇ ਦੇਖਦੇ ਆ ਵੀ ਉੱਡਦਾ। ਤੇ ਅੱਜ ਛੇੜਦੇ ਆ, ਅੱਜ ਬੱਚੇ ਵੀ ਛੱਡੇ ਹੋਏ ਆ। ਲਓ ਵੀ, ਲਓ ਵੀ, ਹਾਂ ਹਾਂ, ਹਜੇ ਤਾਂ ਰੋਕੇਟ ਹੀ ਬਣਦਾ, ਠੀਕ ਆ। ਉੱਡੂਗਾ ਤਾਂ ਹੌਲੀ ਹੌਲੀ ਲੱਗ ਪਊ ਉੱਡਣ ਬਾਈ। ਇੱਕ ਜਦੋਂ ਛੱਡਦੇ ਹੁੰਦੇ ਨਾ ਆਪਣੇ ਹੱਥ ਨਾਲ ਵੀ, ਫੇਰ ਵੀ ਜਾਨਵਰ ਹੋਰ ਹਿਸਾਬ ਨਾਲ ਕਰਦਾ। ਜਦੋਂ ਆਪ ਉੱਡੇ ਉਦੋਂ ਫਿਰ ਆਪ ਮਤਲਬ ਜਿਹੜਾ ਵਿੰਗਾ ਕਬੂਤਰ ਹੁੰਦਾ ਆਪ ਵਧੀਆ ਉੱਡਦਾ। ਚਲੋ ਇੰਨੇ ਕੁ ਜੋਗਾ ਤਾਂ ਹੋਇਆ, ਕੋਈ ਗੱਲ ਨਹੀਂ, ਜ਼ਿਆਦਾ ਵੀ ਉੱਡ ਜੂ, ਥੋੜ੍ਹਾ ਟਾਈਮ ਲੱਗਣਾ, ਉੱਡਣ ਲੱਗ ਪੈਣਾ ਇਹਨੇ, ਐਨ ਹੋ ਜਾਣਾ ਸੈੱਟ ਬਾਈ। ਉੱਡਣ ਲੱਗ ਪੈਂਦੇ ਹੁੰਦੇ ਬਾਈ, ਆਪਾਂ ਕਈ ਵਾਰੀ ਬਾਜੀ ਛੱਡੇ ਵੀ ਇਦਾਂ ਦੇ ਕਬੂਤਰ ਹਨਾ, ਤੇ ਮਿਹਨਤ ਕਰਨੀ ਪੈਂਦੀ ਆ, ਉੱਡ ਵੀ ਜਾਂਦੇ ਆ ਬਾਈ, ਠੀਕ ਆ। ਪਰ ਇਹਨੂੰ ਕਹਿਣ ਨੂੰ ਆਪਾਂ ਛੱਡ ਸਕਦੇ ਬਾਜੀ, ਕੋਈ ਚੱਕਰ ਨਹੀਂ, ਜੇ ਢਾਂਗੀ ਢੂੰਗੀ ਆਉਣ ਲੱਗ ਪਏ ਛੱਡਾਂਗੇ ਵੀ, ਨਾ ਹੋਇਆ ਤੇ ਫਿਰ ਬਾਈ ਇਹਨੂੰ ਮੈਂ ਰੋਕ ਵੀ ਦਊਂਗਾ, ਕੋਈ ਚੱਕਰ ਨਹੀਂ, ਠੀਕ ਆ। ਜਿਹੜਾ ਆਪਣਾ ਡੱਬਾ ਆ, ਡੱਬੇ ਦੇ ਭਰਾ ਦਾ ਹੀ ਪੁੱਤ ਆ ਇਹ, ਜਿਹੜਾ ਆਪਣਾ ਕਬੂਤਰ ਹੋਇਆ ਨਾ ਇੱਦਾਂ, ਇਹਦਾ ਦਾਦਾ ਹੀ ਲੱਗਦਾ ਇੱਕ ਹਿਸਾਬ ਦਾ, ਜਿਹੜਾ ਇਹਦਾ ਪੁੱਤ ਸੀ ਉਹਦਾ ਪੱਠਾ ਇਹ। ਇਹ ਇਸ ਬੱਚੇ ਦਾ ਦਾਦਾ ਹੀ ਆ ਕਬੂਤਰ। ਓਏ ਬਾਬੇ, ਅਸਮਾਨ ਚ ਲੱਗ ਪਈਆਂ ਘੁੰਮਣ। ਉਹ ਗਈ ਬੈਰੀ ਬਾਹਲੀ ਆ ਗਈ ਪੱਠੀ ਹੈ ਨਾ, ਤਿੱਖੇ ਜਿਹੇ ਪਰਾਂ ਵਾਲੀ ਆ ਇਹ, ਤੇ ਬਾਹਲਾ ਕੰਮ ਕਰਿਆ ਕਰੂਗੀ। ਆ ਗਈ ਹੁਣ ਰਹਿਣ ਲੱਗ ਪਈ ਇੱਥੇ, ਅੱਜ ਦੇਖੀ ਮੈਂ ਲੰਘਦੀ। ਤੇ ਅਜੇ ਆਪਾਂ ਕਬੂਤਰ ਕੱਢੇ ਨਹੀਂ ਤੇ ਔਖਾ ਕਰੂਗੀ, ਬੱਚੇ ਹੋ ਗਏ ਲੇਟ ਬਾਈ, ਬਹੁਤ ਔਖੇ ਲਾਵਾਂਗੇ ਐਤਕੀ। ਚਲੋ ਲਾਉਣੇ ਤਾਂ ਪੈਣੇ ਹੀ ਆ ਬਾਈ, ਤੇ ਬਾਕੀ ਗੋਲ ਲਿਆਂਦੀਆਂ ਪਾਸਤਬਾਜ਼ੀਆਂ ਹਨਾ, ਤੇ ਉਹਦੇ ਨਾਲ ਫਿਰ ਬਾਈ ਮਤਲਬ ਭੱਜ ਜਾਂਦੀ ਦੇਖ ਕੇ ਜਦੋਂ ਇੱਕ ਅੱਧੀ ਚਲਾਈਏ ਹਨਾ। ਲਓ ਬਾਬਿਓ, ਇਧਰੋਂ ਕਬੂਤਰੀਆਂ ਕੱਢ ਕੇ, ਠੀਕ ਆ, ਪਹਿਲਾਂ ਨਰ ਪਾਏ ਸੀ ਆਪਾਂ ਜਿਹੜੇ ਉੱਡਣ ਵਾਲੇ, ਹੁਣ ਆਹ ਜਿਹੜੀਆਂ ਵੱਡੀਆਂ ਮਾਦੀਆਂ ਜੋੜਿਆਂ ਵਾਲੀਆਂ, ਠੀਕ ਆ, ਇਹ ਵੀ ਬਾਹਰ ਛੱਡਤੀਆਂ ਬਾਈ ਆਪਾਂ ਸਾਰੀਆਂ, ਠੀਕ ਆ। ਇੱਥੇ ਧੁੱਪੇ ਘੁੰਮ ਫਿਰ ਲੈਣਗੀਆਂ ਘੜੀ, ਧੁੱਪ ਤਾਂ ਜਾਈ ਗਈ ਹਨਾ, ਥੋੜ੍ਹੀ ਥੋੜ੍ਹੀ ਰਹਿ ਗਈ ਸਾਈਡਾਂ ਤੇ। ਚਲੋ ਫਿਰ ਵੀ ਪਰ ਪੁਰ ਤਾਂ ਖੁੱਲਣਗੇ, ਇੱਥੇ ਪਰ ਪੁਰ ਮਾਰਨਗੀਆਂ ਹਨਾ। ਤੇ ਬਾਈ ਘੱਟੋ ਘੱਟ 70-80% ਤਾਂ ਧੁੱਪ ਨਾਲ ਬਿਮਾਰੀ ਚੱਕ ਹੋ ਜਾਂਦੀ ਹਨਾ। ਤੇ ਇਹ ਘੁੰਮਣ ਫਿਰਨਗੇ ਜਿੱਦਾਂ ਆਹ ਮੀਂਹ ਮੂੰਹ ਪਏ, ਠੰਡ ਠੁੰਡ ਨਾਲ ਠਰੀਆਂ ਠੁਰੀਆਂ ਮਾਦੀਆਂ। ਤੇ ਬਾਕੀ ਦੇ ਜਾਨਵਰ ਸਾਰੇ ਘੁੰਮੀ ਜਾਂਦੇ ਬਾਹਰ, ਇਹੀ ਸੀ ਜਿਹੜੀਆਂ ਅੰਦਰ ਸੀ ਹਨਾ, ਤੇ ਜਾਂ ਉਹ ਜੋੜਿਆਂ ਵਾਲੇ ਆ, ਠੀਕ ਆ, ਉਹ ਵੀ ਕੱਢ ਦਿਆਂਗੇ ਬਾਈ। ਤੇ ਜਿਹੜੇ ਆਪਾਂ ਉੱਧਰ ਜੋੜੇ ਲਾਏ ਆ, ਉਹ ਵੀ ਚੱਕ ਲਿਆਉਣੇ ਬਾਈ ਉੱਧਰੋਂ, ਠੀਕ ਆ। ਜਾਂ ਤਾਂ ਜੋੜੇ ਉੱਧਰ ਲੈ ਜਾਂਗੇ ਸਾਰੇ ਹੀ, ਫਿਰ ਉੱਧਰ ਸਹੀ ਤਰੀਕੇ ਨਾਲ ਖਾਨੇ ਬਣਾ ਲਈਏ ਇੱਟਾਂ ਉੱਟਾਂ ਲਿਆ ਕੇ, ਠੀਕ ਆ। ਤੇ ਉਸ ਖੁੱਡੇ 'ਚ ਆਪਾਂ ਖਾਨੇ ਪਾ ਲਈਏ ਤੇ ਜੋੜੇ ਸਾਰੇ ਲਾਈਏ ਉੱਧਰ ਹੀ, ਜਾਲ 'ਚ ਬਾਹਰ ਘੁੰਮਦੇ ਰਿਹਾ ਕਰਨਗੇ। ਤੇ ਜਾਂ ਡੋਲੀਆਂ ਵੱਡੀਆਂ ਲਿਆ ਕੇ ਲਾ ਦਈਏ ਹਨਾ ਜੋੜਿਆਂ ਵਾਸਤੇ। ਤੇ ਜਾਂ ਫਿਰ ਬਾਈ ਆਹ ਜਿਹੜੇ ਆਪਾਂ ਖੁੱਡੇ 'ਚ ਖਾਨੇ ਪਾਏ ਆ, ਤੇ ਜਾਂ ਇੱਧਰ ਪਾਉਣ ਦਾ ਫਾਇਦਾ ਇਹ ਨਹੀਂ ਗਾ ਹੈਗਾ ਵੀ ਇੱਧਰ ਠਰਦੇ ਬਹੁਤ ਆ ਬਾਈ ਖੁੱਡੇ 'ਚ। ਆਹ ਜਿਹੜਾ ਨਾ ਇੱਥੇ ਉੱਤੇ ਵੀ ਖੁੱਡੇ ਆ, ਧੁੱਪ ਧੁੱਪ ਘੱਟ ਹੀ ਲੱਗਦੀ ਆ, ਇੰਨੀ ਕੁ ਧੁੱਪ ਆਉਂਦੀ ਮਤਲਬ ਸਾਈਡ ਤੋਂ, ਜਿੱਦਾਂ ਮੈਂ ਦਿਖਾਉਂਦਾ ਤੁਹਾਨੂੰ, ਆਹ ਇੰਨੀ ਕੁ ਧੁੱਪ ਆਉਂਦੀ ਵਾ ਜਿੰਨੀ ਕੁ ਆਹ ਪੈਣ ਡਈ ਆ, ਠੀਕ ਆ। ਤੇ ਇੱਥੋਂ ਕੀ ਧੁੱਪ, ਇੱਧਰ ਠਰਨੇ ਬਹੁਤ ਆ ਸਿਆਲਾਂ ਨੂੰ ਖੁੱਡੇ, ਠੀਕ ਆ। ਆਹ ਵੀ ਬੱਚੇ ਪਲ ਗਏ, ਇਹ ਬੜਲੇ ਵਾਲੀ ਦੇ ਬੱਚੇ ਆ। ਹੁਣ ਆਹ ਝਾੜੂ ਝੂੜੂ ਜਿਹਾ ਲਾਉਣ ਵਾਲਾ, ਮੈਂ ਕੱਲ੍ਹ ਨੂੰ ਝਾੜੂ ਲਾ ਕੇ ਤੇ ਕੱਲ੍ਹ ਨੂੰ ਇਹ ਲਾਮਾ ਲਾਉਣਾ ਆਪਾਂ, ਰੰਗ ਕਰਨਾ ਬਾਈ, ਠੀਕ ਆ। ਸਾਰੇ ਰੰਗ ਰੂੰਗ ਕਰਕੇ ਚੰਗੀ ਤਰ੍ਹਾਂ ਆਹ ਵੀ ਖੁੱਡਾ ਸੋਹਣਾ ਸੁਨੱਖਾ ਜਿਹਾ ਬਣਾਈਏ। ਤੇ ਇਹ ਜਿਹੜੇ ਖਾਨੇ ਆ, ਜਾਂ ਤਾਂ ਫਿਰ ਵੱਢ ਕੇ ਕਿਸੇ ਤਰੀਕੇ ਨਾਲ ਉਹ ਖੁੱਡੇ ਚ ਲਾ ਦਈਏ, ਸਹੀ ਆ। ਤੇ ਇਹ ਜੋੜੇ ਸਾਰੇ ਲੈ ਜਾਈਏ ਉੱਧਰ ਚੱਕ ਕੇ ਤਿੰਨੇ ਚਾਰ, ਤੇ ਆਹ ਖੁੱਡਾ ਵਿਹਲਾ ਕਰਕੇ ਤੇ ਇੱਧਰ ਆਪਾਂ ਜਿਹੜੇ ਉੱਡਣ ਵਾਲੇ ਬੱਚੇ ਵੀ ਰੱਖ ਸਕਦੇ, ਉੱਡਣ ਵਾਲੇ ਵੱਡੇ ਨਰ ਵੀ ਰੱਖ ਸਕਦੇ ਆ, ਮਾਦੀਆਂ ਉੱਤੇ ਲਿਜਾ ਸਕਦੇ ਧੁੱਪੇ ਹਰੇ, ਠੀਕ ਆ। ਤੇ ਐਦਾਂ ਦਾ ਕੁਝ ਕਰ ਲਾਂਗੇ। ਲਓ ਬਾਈ, ਆਹ ਵੀ ਕੱਲ੍ਹ ਨੂੰ ਜਿਹੜੀਆਂ ਪਤਲੀਆਂ ਪਤਲੀਆਂ ਬਿੱਠਾਂ ਨਾ ਖੁੱਡੇ 'ਚ, ਇਹਨੂੰ ਵੀ ਚੱਕ ਕੇ ਪੱਤੀ ਨਾਲ ਤੇ ਥੱਲੇ ਮਿੱਟੀ ਪਾ ਦਿਆਂਗੇ ਮੋਟੀ ਮੋਟੀ, ਲਿਆ ਕੇ ਦੋ ਦੋ ਤਿੰਨ ਤਿੰਨ ਬੋਰੇ ਸਿੱਟ ਦਿਆਂਗੇ ਭਰ ਕੇ ਕੱਲ੍ਹ ਨੂੰ, ਠੀਕ ਆ। ਕਿਸੇ ਨੂੰ ਸੱਦਦੇ ਆ ਕਿਉਂਕਿ ਯਾਰ ਚੜ੍ਹਾਉਣੀ ਔਖੀ ਪੈ ਜਾਂਦੀ ਉੱਪਰ ਹਨਾ, ਹਾਈਟ ਬਹੁਤ ਆ। ਤੀਜੀ ਮੰਜ਼ਿਲ ਤੇ ਆ Kabootar ਰੱਖੇ ਆਪਾਂ, ਤੇ ਤੀਜੀ ਉਹ ਬਣ ਜਾਂਦੀ ਕਬੂਤਰਾਂ ਵਾਲੀ ਆ ਕੇ, ਠੀਕ ਆ। ਦੋ ਥੱਲੇ ਤੇ ਤੀਜੀ ਉੱਤੇ, ਉੱਤੇ ਵੀ ਪਾਉਣੀ ਹੁੰਦੀ ਮਿੱਟੀ ਸਾਰੀ, ਤੇ ਤੀਜੀ ਉਹ ਬਣ ਜਾਂਦੀ ਬਾਈ, ਤੇ ਔਖਾ ਹੋ ਜਾਂਦਾ ਥੱਲੇ ਬੋਰਾ ਭਰ ਕੇ ਲੈ ਕੇ ਆਉਣਾ ਹਨਾ। ਕਿਸੇ ਤਰੀਕੇ ਨਾਲ ਕੱਲ੍ਹ ਨੂੰ ਬੰਦਾ ਲੱਭਦੇ ਆ ਤੇ ਉੱਤੋਂ ਚੜਵਾਉਂਦੇ ਆ ਮਿੱਟੀ, ਉਹਨੂੰ ਕਹਿਣਾ ਦਿਹਾੜੀ ਲੈ ਲਾ ਤੂੰ ਤੇ ਬਾਈ ਮਿੱਟੀ ਚੜ੍ਹਾ ਦੇ ਸਾਨੂੰ ਇੱਕ ਵਾਰੀ ਉੱਤੇ ਕੋਠੇ ਤੇ, ਠੀਕ ਆ। ਇੱਥੇ ਢੇਰ ਲਾ ਲਾਂਗੇ ਉੱਤੇ ਲਿਆ ਕੇ ਖੁੱਡੇ ਇੱਕ 'ਚ, ਉੱਥੋਂ ਪੱਟ ਪੱਟ ਬੰਦੇ ਪਾਉਂਦੇ ਰਹੇ ਹਨਾ। ਆਪਾਂ ਇੱਕ ਖੁੱਡਾ ਵਿਹਲਾ ਕਰ ਲੈਣਾ ਤੇ ਉਹ 'ਚ ਸਾਰੇ ਮਿੱਟੀ ਸਟਾ ਕੇ ਰੱਖ ਲੈਣੀ ਬਾਈ, ਉੱਥੋਂ ਬਾਲਟੀ ਖੰਡ ਭਰੀ ਤੇ ਖੁੱਡੇ ਦੇ ਵਿੱਚ ਪਾ ਤੀ। ਤੇ ਅੱਵਲ ਤੇ ਹੁਣ ਆਪਾਂ ਮੋਟੀ ਮੋਟੀ ਮਿੱਟੀ ਪਾਉਣੀ ਆ ਬਾਈ ਸਾਰਾ ਸਿਆਲ, ਠੀਕ ਆ। ਤੇ ਛਾਨਣਾ ਲੈ ਆਵਾਂਗੇ ਇੱਕ, ਛਾਨਣੇ ਨਾਲ ਬਾਈ ਇੱਦਾਂ ਛਾਣ ਕੇ ਤੇ ਮਿੱਟੀ ਮਿੱਟੀ ਥੱਲੇ ਰਹਿ ਜਾਂਦੀ ਹੁੰਦੀ, ਬਿੱਠਾਂ ਫੇਰ ਉੱਤੇ ਆ ਜਾਂਦੀਆਂ, ਠੀਕ ਆ, ਛਾਨਣੇ ਦੇ ਵਿੱਚ ਹੀ। ਉਹ ਫੇਰ ਬਾਈ ਬਾਹਰ ਸਿੱਟ ਦਿਆ ਕਰਾਂਗੇ ਤੇ ਐਦਾਂ ਹੀ ਸਿਆਲ ਕੱਢਾਂਗੇ ਬਾਈ, ਠੀਕ ਆ। ਮੀਂਹ ਮੂੰਹ ਤੋਂ ਬਚਿਆ ਰਿਹਾ ਤੇ ਨਾ ਖੁੱਡੇ ਗਿੱਲੇ ਹੋਏ ਤਾਂ ਫਿਰ ਚੇਂਜ ਕਰਨੀ ਪੈਣੀ ਨਹੀਂ ਆਪਾਂ ਨੂੰ ਮਿੱਟੀ। ਇੱਕ ਦੋ ਵਾਰੀ ਕਰ ਵੀ ਲਵਾਂਗੇ ਤੇ ਕੋਈ ਚੱਕਰ ਨਹੀਂ, ਕੋਈ ਚੜ੍ਹਾਉਣੀ ਬਾਈ ਔਖੀ ਹੋ ਜਾਂਦੀ, ਹੋਰ ਤਾਂ ਕੋਈ ਗੱਲ ਨਹੀਂ ਹਨਾ।
ਤੇ ਇੱਕ ਦੋ ਵਾਰੀ ਚੜ੍ਹਾ ਵੀ ਲਵਾਂਗੇ ਤੇ ਕੋਈ ਗੱਲ ਨਹੀਂ, ਦੋ ਕੁ ਵਾਰੀ ਹਨਾ, ਜਾਂ ਫਿਰ ਜ਼ਿਆਦਾ ਪਹਿਲਾਂ ਹੀ ਜ਼ਿਆਦਾ ਸਟਾ ਕੇ ਰੱਖ ਲਾਂਗੇ ਮਿੱਟੀ ਉੱਤੇ ਕੋਠੇ ਤੇ ਅੰਦਰ ਹੀ, ਮਤਲਬ ਇੱਥੇ ਕੁ ਢੇਰ ਲਾ ਲਾਂਗੇ ਕਿਤੇ ਡਰੰਮੀਆਂ ਜਿਹੀਆਂ ਚੱਕ ਕੇ ਨਾ। ਆਹ ਤਾਂ ਮੇਰਾ ਖਲਾਰਾ ਜਿਹਾ ਪਿਆ, ਜਾਲ ਛਤਰੀਆਂ ਦੇ ਕੱਪੜੇ ਕੁੱਪੜੇ ਪਏ ਆ ਤੇ ਬਾਲਟੀਆਂ ਦਾਣੇ ਦੇ ਆਪਣਾ ਜਿਹੜਾ ਕੂਲਰ ਪਿਆ, ਠੀਕ ਆ। ਹੋਰ ਤਾਂ ਇੱਥੇ ਵਿਹਲਾ ਹੀ ਆ ਸਾਰਾ, ਹੋਰ ਕੁੱਖ ਵੀ ਨਹੀਂ। ਇੱਥੇ ਢੇਰ ਲਾ ਲਾਂਗੇ ਨਾ ਹੋਇਆ ਹਨਾ, ਤੇ ਉਹ ਫਿਰ ਮਤਲਬ ਜਦੋਂ ਮਰਜ਼ੀ ਮਿੱਟੀ ਪੱਟਦਾ ਤੇ ਖੁੱਡਿਆਂ ਦੇ ਵਿੱਚ ਪਾ ਦਿੰਦਾ। ਤੇ ਇਹਨਾਂ ਚੋਂ ਬਾਈ ਆਪਾਂ ਜਿਹੜੇ ਜੋੜੇ ਲਾਉਣੇ ਆ, ਆਹ ਵੀ ਕਬੂਤਰ ਉੱਤੇ ਲੈ ਜਾਣਾ, ਠੀਕ ਆ। ਤੇ ਇਹਦੇ ਮਾਂ ਪਿਓ ਬਈ ਹੈਗੇ, ਇਹਦਾ ਮਾਂ ਪਿਓ ਲਾ ਲੈਣੇ, ਇਹ ਉਡਾਵਾਂਗੇ ਅਗਲੇ ਸਾਲ, ਠੀਕ ਆ। ਆਹ ਤਾਂ ਆਪਾਂ ਗਿਫਟ ਕਰਨਾ ਕਬੂਤਰ ਬਾਈ ਨੂੰ, ਪਹਿਲੇ ਨੰਬਰ ਵਾਲੇ ਨੂੰ ਤਾਂ ਬਾਈ ਆਇਆ ਨਹੀਂ ਹਜੇ ਹਨਾ। ਤੇ ਆਹ ਵੀ ਕਬੂਤਰ ਬਾਈ ਨਸਲ ਨੂੰ ਪਾਉਣਾ, ਇਹ ਵੀ ਉੱਤੇ ਲੈ ਜਾਣਾ, ਠੀਕ ਆ। ਫਿਰ ਇੱਕ ਕਬੂਤਰ ਹੋਰ ਹੋਣਾ ਬਾਈ, ਇੱਕ ਆਹ ਕਬੂਤਰ ਬਾਈ, ਆਹ ਘੁੱਗੀ ਜਿਹੀ ਰੰਗਾ ਹਨਾ, ਦੇਖਦੇ ਆ ਨਾ ਹੋਇਆ ਇਹ ਵੀ ਉੱਤੇ ਜਾਂ ਇਹਨੂੰ ਉਡਾ ਵੀ ਲਵਾਂਗੇ। ਜੇ ਤਾਂ ਇਹਦੇ ਬੱਚੇ ਹੋਰ ਆਪਾਂ ਇਹਦੇ ਭੈਣ ਭਾਈ ਗਾਂਹ ਲਾ ਲਿਆ ਮੈਂ ਜੋੜਾ, ਫੇਰ ਤਾਂ ਨਹੀਂ ਬਾਈ ਇਹਨੂੰ ਛੱਡਣਾ, ਫੇਰ ਤਾਂ ਆਪਾਂ ਰੋਕ ਲੈਣਾ ਇਹਨੂੰ। ਜੇ ਬੱਚੇ ਕਢਾ ਲਏ ਤਾਂ ਫੇਰ ਨਹੀਂ ਰੋਕਣਾ, ਫੇਰ ਛੱਡ ਦੇਣਾ। ਐਦੇ ਬਾਈ ਇਹ ਡੱਬਾ ਤੇ ਜੇ ਉਹ ਪਿਓ ਸੈੱਟ ਹੋ ਗਿਆ, ਬੱਚੇ ਕੱਢਣ ਲੱਗ ਪਿਆ, ਤੇ ਫਿਰ ਡੱਬਾ ਆਪਾਂ ਉਡਾ ਲੈਣਾ, ਨਾ ਹੋਇਆ ਡੱਬਾ ਰੋਕ ਕੇ ਤੇ ਸ਼ਾਹ ਅੱਖਾਂ ਛੱਡ ਲਾਂਗੇ ਬਾਈ, ਠੀਕ ਆ। ਹੋਰ ਵੀ ਆਹ ਵੀ ਕਬੂਤਰ ਜੋੜੇ ਲਾਉਣਾ ਬਾਈ, ਠੀਕ ਆ। ਆ ਇੰਨੇ ਕੁ ਕਬੂਤਰ ਆ ਬਾਈ, ਜ਼ਿਆਦਾ ਨਹੀਂ ਹੈਗੇ, ਠੀਕ ਆ। ਇਹਨਾਂ ਦੇ ਵਿੱਚੋਂ ਵੀ ਚਾਰ ਕਬੂਤਰ ਚੱਲ ਜਾਣੇ ਆ ਤੇ ਬਾਕੀ ਬਾਰਿਸ਼ ਆਪਣੇ ਕੋਲ 10-15 ਕਬੂਤਰ ਇਹਨਾਂ ਚੋਂ ਉਡਾਉਣ ਨੂੰ ਬਚ ਜਾਣੇ ਆ। ਪੰਜ ਚਾਰ ਮੈਂ ਜੋੜੇ ਵਾਲੀ ਲੈ ਜਾਣੇ, ਕਿਉਂਕਿ ਜੋੜੇ ਵਾਲੇ ਕਬੂਤਰ ਆਪਣੇ ਜਿਹੜੇ ਮਰੇ ਸੀ ਉਹਨਾਂ ਕਰਕੇ ਹੋਰ ਕਬੂਤਰ ਆਪਾਂ ਜੋੜੇ ਪਾਉਣੇ ਪੈਣੇ ਆ। ਇੱਕ ਉਹ ਰੱਤਾ ਬਾਈ ਲੈ ਕੇ ਜਾਣਾ ਉੱਤੇ, ਠੀਕ ਆ। ਆਪਣਾ ਵੱਡਾ ਕਬੂਤਰ ਡੰਡੇ ਵਾਲੇ ਦਾ ਭਰਾ, ਇੱਥੇ ਮੈਂ ਪਾਇਆ ਸੀ ਉਦੋਂ, ਕਾਫੀ ਟਾਈਮ ਦੀ ਗੱਲ ਆ, ਮਾੜਾ ਢਿੱਲਾ ਹੋਇਆ ਤੇ ਮੈਂ ਇੱਥੇ ਲਿਆਂਦਾ ਸੀ ਥੱਲੇ, ਮੈਂ ਕੇਅਰ ਕੂਰ ਕਰਨ ਨੂੰ, ਫਿਰ ਥੱਲੇ ਹੀ ਰਹਿਣ ਤਾ, ਉਹਦਾ ਲੈ ਕੇ ਨਹੀਂ ਗਏ। ਤੇ ਇੱਥੇ ਲਾਲ ਰੱਖੇ ਜੇ ਕਬੂਤਰ ਹੋਣਾ ਇੱਕ, ਆਹ ਬੈਠਾ ਉੱਤੇ ਬਈ, ਤੇ ਇਹ ਵੀ ਕਬੂਤਰ ਆਪਾਂ ਜੋੜੇ ਹੀ ਪਾਉਣਾ ਬਈ, ਠੀਕ ਆ। ਤੇ ਮੋਟੂ ਵੀ ਜੋੜੇ ਹੀ ਪਾ ਲੈਣਾ, ਮੋਟੂ ਵੀ ਉਡਾਉਣਾ ਨਹੀਂ ਹੋਣਾ ਬਾਈ। ਜੇ ਟਾਈਮ ਲੱਗਿਆ ਤੇ ਜਾਵਾਂਗੇ ਪੰਸਾਰੀ ਕਿਉਂ, ਠੀਕ ਆ। ਪੰਸਾਰੀ ਦਿਓ ਆਪਾਂ ਇਹਨਾਂ ਜਿਹੜੀਆਂ ਆਂਡਿਆਂ ਤੋਂ ਬੰਦ ਆਪਣੀਆਂ ਪੰਜ ਚਾਰ ਮਾਦੀਆਂ ਉਹ ਚਲਾਣੀਆਂ, ਠੀਕ ਆ। ਇੱਕ ਆਪਣੀ ਉਹ ਕਬੂਤਰੀ ਬੰਦ ਆ ਬਈ, ਠੀਕ ਆ। ਦੂਜੀ ਇੱਕ ਉਹ ਇਹਦੀ ਪੱਠੀ ਆ ਬਾਈ ਜਿਹੜੀ ਸੰਗਤਪੁਰ ਆਪਣੀ ਫਰਿੱਜ ਜਿੱਤੀ ਸੀ, ਠੀਕ ਆ। ਇੱਕ ਉਹ ਤੇ ਇੱਕ ਕਬੂਤਰੀ ਆ ਉੱਤੇ ਸੁਆਹ ਰੰਗੀ ਬੈਠੀ ਜਿਹੜੀ ਆ ਚੀਨੀ ਜੀ ਆਹ, ਇੱਕ ਇਹ ਤਿੰਨ, ਠੀਕ ਆ। ਤੇ ਚੌਥੀ ਇੱਕ ਮਾਦੀ ਹੋਰ ਆ ਬਾਈ, ਇੱਕ ਮਾਦੀ, ਇੱਕ ਮਾਦੀ, ਇੱਕ ਮਾਦੀ ਆ ਫਿਰਦੀ ਬਾਈ ਆ, ਠੀਕ ਆ। ਇਹ ਉੱਦਾਂ ਤਾਂ ਬਾਈ ਚੱਲ ਪਈ ਸੀ ਪਿਛਲੇ ਸਾਲ, ਆਂਡੇ ਲਾਏ ਸੀ, ਪਰ ਫੇਰ ਵੀ ਇਹਨੂੰ ਇੱਕ ਵਾਰੀ ਦਵਾਈ ਦੂਈ ਖਵਾ ਕੇ ਫੇਰ ਹੀ ਲਾਉਣਾ ਜੋੜੇ ਹਨਾ। ਤੇ ਜਿਹੜੇ ਆਪਾਂ ਕੱਲ੍ਹ ਨੂੰ ਜੋੜੇ ਲਾਉਣੇ ਬਾਈ, ਇੱਕ ਆ ਲਾਲ ਚੀਨੀ ਕਬੂਤਰੀ, ਠੀਕ ਆ, ਇੱਕ ਉਹ ਜਿਹੜੀ ਕਬੂਤਰੀ ਆਪਾਂ ਜੌਂਸਰੀ ਜੀ ਝੜੇ ਜੇ ਸਿਰ ਵਾਲੀ ਦੋ, ਤੇ ਇੱਕ ਉਹ ਲਾਲ ਚੀਨੀ ਬੈਠੀ ਤਿੰਨ, ਇੱਕ ਆ ਗੁੜ ਰੰਗੀ ਚਾਰ, ਇੱਕ ਉਹ ਉੱਤੇ ਬੈਠੀ ਬਾਈ ਪਰਾਂ ਪੰਜ। ਪੰਜ ਤੋਂ ਛੇ ਜੋੜੇ ਕੱਲ੍ਹ ਨੂੰ ਆਪਾਂ ਲਾਉਣੇ ਆ ਬਾਈ ਕਿਸੇ ਵੀ ਹਾਲਤ 'ਚ, ਠੀਕ ਆ। ਦੋ ਜੋੜੇ ਲਾਉਣੇ ਬਾਈ ਉਹ ਜਿਹੜੀਆਂ ਬਿੰਗੀਆਂ ਆ, ਉਹਨਾਂ 'ਚੋਂ ਵੀ ਮੈਂ ਕਿਹਾ 4-5 ਦਿਨ ਹੋਰ ਰੁਕ ਲਈਏ ਹਨਾ। ਦੋ ਜੋੜੇ ਲਾਉਣੇ ਆਪਾਂ ਉਹਨਾਂ 'ਚੋਂ ਬਾਈ, ਠੀਕ ਆ। ਤੇ ਬਾਕੀ ਜਦੋਂ ਆ ਆਪਣੀ ਡੱਬੇ ਦੀ ਮਾਂ ਉਹਦਾ ਸੈੱਟ ਹੋ ਗਈ ਪੂਰਾ ਵਧੀਆ ਚੁਗਦੀ ਪਈ ਆ, ਉਹ ਦੇਖੋ ਚੁੰਝ ਵੀ ਸਿੱਧੀ ਮਾਰਦੀ ਹੈ ਨਾ, ਕੋਈ ਇੱਦਾਂ ਦੀ ਸੀਨ ਨਹੀਂ ਹੈਗਾ, ਐਨ ਸਿੱਧੀ ਹੋ ਗਈ ਆ। ਮੈਂ ਤਾਂ ਕਹਿੰਦਾ ਚੱਲ ਡੱਬਾ ਹੀ ਸੈੱਟ, ਡੱਬੇ ਦਾ ਪਿਓ ਹੀ ਸੈੱਟ ਹੋ ਜੇ ਤਾਂ ਉਹਦੇ ਨਾਲ ਹੀ ਲਾਈਏ ਹਨਾ।
ਤੇ ਕੋਈ ਚੱਕਰ ਨਹੀਂ, ਨਾ ਹੋਇਆ ਤੇ ਜਿਹੜਾ ਇਹਦਾ ਬਲੱਡ ਹੋਰ ਹੈਗਾ ਆ, ਮਤਲਬ ਪਿਓ ਸੇਮ ਆ, ਮਾਵਾਂ ਚੇਂਜ ਆ, ਹਨਾ, ਉਹ ਕਬੂਤਰ ਆਪਾਂ ਉਸ ਕਬੂਤਰੀ ਨਾਲ ਲਾ ਦਾਂਗੇ ਤਾਂ ਮੈਨੂੰ ਪਤਾ ਵੀ ਉਹ ਵੀ ਤਾਂ ਸੈੱਟ ਬਹਿ ਹੀ ਜਾਣਾ ਬਾਈ। ਜਿਹੜੀ ਆਪਣੀ ਉਹ ਗੁਰਦੇਵ ਵਾਲੀ, ਉਸਤਾਦ ਗੁਰਦੇਵ ਵਾਲੀ ਕਬੂਤਰੀ ਆ ਜਿਹੜੀ ਆਪਣੀ, ਉਹ ਪਿੱਛੇ ਤੁਰੀ ਫਿਰਦੀ ਹੈ ਨਾ ਸਭ ਤੋਂ ਸਿਰੇ ਤੇ ਬਾਈ, ਇਹਦੀ ਸਾਰੀ ਨਸਲ ਆ ਆਪਣੇ ਕੋਲ, ਠੀਕ ਆ। ਆ ਵੀ ਇਹਦੀ ਧੀ ਆ, ਆ ਵੀ ਉੱਤੇ ਆਹ ਧੀ ਬੈਠੀ ਆ। ਇਹ ਤਿੰਨੇ ਹੀ ਮਾਵਾਂ ਧੀਆਂ ਬੰਦ ਹੋਈਆਂ ਪਿਛਲੇ ਸਾਲ ਦੀਆਂ। ਤਾਂ ਉਹਨੂੰ ਤਾਂ ਹੋ ਗਏ ਥੋੜ੍ਹਾ ਜਿਹਾ, ਕਾਫੀ ਟਾਈਮ ਹੋ ਗਿਆ, ਤਾਂ ਮੈਂ ਕਢਾਏ ਨਹੀਂ ਸੀ ਨਾ, ਉਹਨੂੰ ਤਾਂ ਬਹੁਤ ਚਿਰ ਹੋ ਗਿਆ। ਇਹ ਸਾਲ ਡੇਢ ਸਾਲ ਤੋਂ ਬੰਦ ਆ। ਮੈਂ ਇਹਨਾਂ ਨੂੰ ਵੀ ਮਤਲਬ ਐਡਾ ਇਹਨਾਂ ਦੀ ਨਸਲ ਵੀ ਵਾਧੂ ਪਈ ਸੀ ਆਪਣੇ ਕੋਲ, ਹਨਾ। ਤੇ ਜਿਹੜੀ ਆ ਕਬੂਤਰੀ ਆ ਬਾਈ, ਇਹਦਾ ਹੀ ਪੱਠਾ ਬਾਈ, ਉਹ ਜਿਹੜਾ ਆਹ ਬੈਠਾ ਨਾ, ਇਹਦਾ ਹੀ ਪੱਠਾ ਆ, ਠੀਕ ਆ। ਕਬੂਤਰੀ ਆਪਣੇ ਕੋਲ ਹੈਗੀ ਆ, ਆਂਡਿਆਂ ਤੋਂ ਬੰਦ ਕਰਕੇ ਹੋਰ ਨਹੀਂ ਲੈ ਹੋਏ। ਇਹ ਨਾ ਹੋਇਆ ਇਹਨੂੰ ਆਂਡਿਆਂ ਤੋਂ ਚਲਾ ਕੇ ਤੇ ਬਾਈ ਇਹਦੇ ਬੱਚੇ ਫੇਰ ਕਢਾ ਲਾਂਗੇ, ਠੀਕ ਆ। ਵੈਸੇ ਉਹ ਜਿਹੜਾ ਬਣਿਆ ਆ, ਉਹ ਮਾਂ ਇਹ ਆ, ਜਿਹੜਾ ਉਹਦਾ ਪਿਓ ਸੀਗਾ, ਜਿਹੜਾ ਆਪਣਾ ਬੜਲੇ ਵਾਲੀ ਦਾ ਪਿਓ ਆ ਨਾ, ਉਹ ਪਿਓ ਉਹਦਾ ਪੁੱਤ ਸੀ ਉਹ ਜਿਹੜਾ, ਮਤਲਬ ਬੜਲੇ ਵਾਲੀ ਦਾ ਭਰਾ ਕਹਿ ਸਕਦੇ, ਪਰ ਉਹ ਇਹਨਾਂ ਬਣਿਆ ਸੀ ਇਸ ਕਬੂਤਰੀ ਨਾਲ। ਤੇ ਇਸ ਕਬੂਤਰੀ ਨਾਲ ਤੇ ਉਹ ਪੱਠਾ ਆਪਣਾ ਗਵਾਚ ਗਿਆ ਬਾਈ। ਉਹ ਘਰੇ ਹੀ ਮਤਲਬ ਬਾਈ 7 ਤੋਂ 7 ਬਾਜ਼ੀਆਂ ਮਤਲਬ ਉੜਦਾ ਸੀ ਤੇ ਬਾਜੀ ਘਰੇ ਹੀ ਬਾਈ ਕੱਢ ਗਿਆ ਸੀ ਉਹ। 7:30 ਵਜੇ ਦਾ ਟਾਈਮ ਉਹਨੇ ਪਿੰਡੇ ਹੀ ਕਰ ਦਿੱਤਾ ਸੀ ਇੱਥੇ ਹੀ। ਤੇ ਉਹ ਉਹਦਾ ਪੁੱਤ ਆ, ਉਹਦਾ ਪੁੱਤ ਸੀ ਉਹ। ਉਹ ਕਬੂਤਰ ਬਾਈ ਇੱਥੇ ਝੋਨੇ 'ਚ ਡਿੱਗ ਗਿਆ ਸੀ। ਉਹ ਝੋਨਾ ਲੱਗ ਬਹੁਤ ਟਾਈਮ ਦੀ ਗੱਲ ਆ, 8-9 ਸਾਲ ਪਹਿਲਾਂ ਦੀ ਗੱਲ ਆ। ਤੇ 8-9 ਸਾਲ ਦਾ ਹੀ ਬੱਚਾ ਇਹ, ਬਾਹਲੀ ਉਮਰ ਆ ਇਹਦੀ ਜ਼ਿਆਦਾ ਹੀ, ਹਨਾ। ਤੇ ਇਹਦੇ ਬੱਚੇ ਬੁੱਚੇ ਬਾਈ ਬਸ ਇੱਦਾਂ ਹੀ, ਹਨਾ, ਥੋੜ੍ਹੇ ਹੀ ਬਣਾਏ ਬੁਣਾਏ। ਹਰੇਕ ਸਾਲ ਵੀ ਇੱਕ ਦੋ ਛੱਡ ਲੈਣਾ ਬਸ ਬਹੁਤ ਆ, ਇੱਕ ਦੋ ਛੱਡ ਲੈਣਾ ਵੀ ਆਪਣਾ ਸ਼ੌਂਕ ਪੂਰਾ ਹੋ ਜਾਂਦਾ ਸੀ, ਠੀਕ ਆ, ਵਧੀਆ ਉੱਡਦੇ ਸੀ। ਹੁਣ ਐਤਕੀ ਜ਼ਿਆਦਾ ਚੱਸ ਪਿਆ ਤੇ ਬੱਚਿਆਂ ਨੇ ਪਿਛਲੇ ਸਾਲ ਵੀ ਬਾਈ ਬਹੁਤ ਸੀਨ ਅੱਤ ਕਰਾਇਆ, ਹਨਾ, ਉਦੋਂ ਪਿਛਲੇ ਸਾਲ ਵੀ ਬਹੁਤ ਅੱਤ ਕਰਾਈ। ਤੇ ਮੈਨੂੰ ਹੁਣ ਐਤਕੀ ਚੱਸ ਜਿਹਾ ਪੈ ਗਿਆ ਸੀ ਇਸ ਜੋੜੇ ਦਾ ਤੇ ਉਹ ਕਬੂਤਰ ਹੀ ਰੱਦੀ ਹੋ ਗਿਆ, ਠੀਕ ਆ। ਕਈ ਵੇਲੇ ਹੁੰਦਾ ਨਾ ਵੀ ਆਪਾਂ ਨੇ ਦਿਲ 'ਚ ਹੁੰਦਾ ਬਾਈ ਆਹ ਜੋੜੇ ਦੇ ਬੱਚੇ ਛੱਡਣੇ ਆ, ਉਹੋ ਹੀ ਜੋੜਾ ਬਾਈ ਜਾਂਦਾ ਲੱਗਦਾ, ਹਨਾ। ਬਾਕੀ ਚੱਲ ਪਊਗਾ, ਕੋਈ ਚੱਕਰ ਨਹੀਂ ਬਾਈ, ਹਨਾ, ਹੋ ਜਾਊਗਾ ਸੈੱਟ ਇਹ। ਮਤਲਬ ਉਹ ਦੇਖੋ ਤੁਰਦਾ ਸਿੱਧਾ ਨਾ, ਸਿੱਧਾ ਜਾਂਦਾ ਬਾਈ, ਪਹਿਲਾਂ ਇੱਦਾਂ ਥੋੜ੍ਹੀ ਜਾਂਦਾ, ਪਹਿਲਾਂ ਤਾਂ ਭੰਗੜਾ ਹੀ ਪਾਉਂਦਾ ਜਾਂਦਾ ਹੁੰਦਾ ਸੀ, ਐਂ ਕਰਦਾ। ਚੱਲੂਗਾ ਬਾਈ, ਬਾਬਾ ਮਿਹਰ ਕਰੇ, ਲਾਊਗਾ ਜੋੜੇ। ਉਹ ਇਹਦੇ ਨਾਲ ਜੋੜਾ ਜ਼ਰੂਰ ਹੁੰਦਾ, ਇਹ ਉਹਦੇ ਮੂਹਰੇ ਬਹਿੰਦਾ ਵੀ, ਉਹਦਾ ਕਬੂਤਰ ਗੁੜਕਦਾ ਵੀ ਆ, ਠੀਕ ਆ। ਆਹ ਪੱਠੀ ਨਾਲ, ਇਹ ਪੱਠੀ ਆ ਆਹ, ਇਹਦੇ ਨਾਲ ਹੀ ਜੋੜਾ ਪਾਉਣ ਨੂੰ ਫਿਰਦਾ ਤੇ ਉਹ ਖਾਨਾ ਮਲਦੇ ਅੰਦਰ ਜਾ ਕੇ ਦੋਨੇ ਜਣੇ। ਉਹ ਪੇਟੀ ਜਿਹੀ ਦਾ ਬੂਹਾ ਖੁੱਲ੍ਹਾ ਹੁੰਦਾ ਨਾ, ਤੇ ਉੱਧਰ ਚੱਲ ਜਾਂਦੇ ਦੋਨੇ ਜਣੇ। ਤੇ ਇਹ ਕਬੂਤਰ ਗੁੜਕਦਾ ਵੀ ਆ, ਲੜਨ ਵੀ ਪੈਂਦਾ ਇਹਦੇ ਨਾਲ, ਇੰਨੀ ਕੁ ਹਾਲਤ ਮਤਲਬ ਬਾਹਰ ਆ ਗਿਆ ਮਤਲਬ ਉਸ ਪ੍ਰੋਬਲਮ ਦੇ ਵਿੱਚੋਂ। ਤੇ ਬਾਕੀ ਇਹਦੇ ਵੈਰੀਵਨ ਦਾ ਟੀਕਾ ਲਾਉਣਾ ਮੈਂ ਕੱਲ੍ਹ ਨੂੰ ਤੇ ਟੈਰਾਮਾਈਸਿਨ ਦਾ ਮਿਕਸ ਕਰਕੇ, ਉਹਦੇ ਨਾਲ ਬਹੁਤ ਜਲਦੀ ਫਰਕ ਪੈਂਦਾ ਬਈ ਇਹਨੂੰ। ਲਓ ਵੀ ਬਾਬੇ, ਉਹ ਟਾਈਮ ਬਹੁਤ ਹੋ ਗਿਆ ਤੇ ਮਾਦੀਆਂ ਨੂੰ ਡੱਕੀਏ ਵਿੱਚ, ਠੀਕ ਆ। ਜਿੱਦਾਂ ਹੁਣ ਆ ਪੈਰਾਂ ਤੇ ਨੋਹਾਂ ਤੇ ਇਹਨਾਂ ਦੇ ਇੱਦਾਂ ਉਹ ਬਿੱਠਾਂ ਜਿਹੀਆਂ ਜੰਮ ਜਾਂਦੀਆਂ ਨਾ ਬਾਈ, ਜਦੋਂ ਤੋਰਾ ਫੇਰਾ ਕਰਦੀਆਂ ਇਹ ਬਾਹਰ, ਆਪਾਂ ਖੁੱਲ੍ਹੇ ਛੱਡਦੇ ਆ, ਅੰਦਰ ਕਿਹੜਾ ਇਹਨਾਂ ਨੇ ਛਾਲਾਂ ਛੂਲਾਂ ਮਾਰਿਆ ਬਾਈ। ਸਾਰਿਆਂ ਦੇ ਘੱਟੋ ਘੱਟ ਦੋ ਤਿੰਨ ਦੇ ਰਹਿ ਗਿਆ ਜਿਹੜਾ ਪੈਰਾਂ ਤੇ ਹੁਣ ਜੰਮਿਆ ਸੀ ਮਾੜਾ ਮਾੜਾ, ਮੀਂਹ ਮੂੰਹ ਪੈਣ ਨਾਲ ਵੀ, ਹਨਾ, ਜੰਮ ਜਾਂਦਾ ਗਿੱਲੀਆਂ ਬਿੱਠਾਂ ਕਰਕੇ। ਇੱਕ ਮਿੱਟੀ ਨਹੀਂ ਪਾਈ ਆਪਾਂ ਥੱਲੇ, ਤੇ ਉਹ ਵੀ ਪਾ ਦਿਆਂਗੇ। ਤੇ ਉਹ ਦੇਖੋ ਸਾਰੇ ਡਿੱਗ ਗਏ ਬਾਈ, ਲੱਥ ਲੱਥ ਕੇ ਤੁਰਨ ਫਿਰਨਾ, ਛਾਲਾਂ ਛੂਲਾਂ ਮਾਰਦੀਆਂ ਨਾ, ਨੋਹਾਂ ਤੋਂ ਆਪੀ ਲੱਥ ਲੱਥ ਡਿੱਗੀ ਜਾਂਦੀਆਂ।
ਤੇ ਇਹਦੇ ਅੱਗੇ ਦੋ ਤਿੰਨ ਸੀ, ਇਹਦੇ ਮੂਹਰੇ ਇੱਕ ਸਿੱਟ ਗਈ ਆ, ਇੱਕ ਰਹਿ ਗਿਆ, ਇਹ ਵੀ ਮੈਂ ਤੋੜ ਕੇ ਲਾ ਦੇਣਾ ਹੁਣ ਪੈਰ ਤੋਂ। ਔਰ ਮੈਂ ਹਥੌੜੀ ਨਾਲ ਹਲਕਾ ਹਲਕਾ ਇੱਦਾਂ ਮਾੜਾ ਮਾੜਾ ਹਥੌੜੀ ਨਾਲ ਮਾਰਨਾ ਤੇ ਉਹ ਪੋਲਾ ਪੈ ਜਾਂਦਾ, ਫਿਰ ਇੱਦਾਂ ਖਿੱਚ ਕੇ ਲਾ ਦਈਦਾ ਹਨਾ। ਜੇ ਆਪਾਂ ਉੱਦਾਂ ਖਿੱਚੀਏ ਤਾਂ ਨਹੁੰ ਟੁੱਟਣ ਦਾ ਡਰ ਰਹਿੰਦਾ। ਤੇ ਇਹ ਜਿੱਦਾਂ ਮਤਲਬ ਅੰਦਰ ਹੀ ਰਹਿੰਦੀਆਂ ਨਾ, ਬਾਹਰ ਕੱਢੀ ਦੀਆਂ ਘੱਟ ਆ। ਹੁਣ ਜਿੱਦਾਂ ਬਾਹਰ ਕੱਢਿਆ ਕਰਾਂਗੇ ਇਹਨਾਂ ਨੂੰ, ਬਾਹਰ ਹੀ ਛੱਡਿਆ ਕਰਨੀਆਂ ਬਾਈ ਇਹ। ਤੇ ਜਦੋਂ ਜੋੜੇ ਵੀ ਲਾ ਲਈਆਂ, ਇੱਥੇ ਬਾਹਰ ਛੱਡਿਆ ਕਰਨੇ ਸਾਰੇ ਕਬੂਤਰ ਆਪਾਂ ਬਈ। ਇਹ ਜਿਹੜੀਆਂ ਕਬੂਤਰੀਆਂ ਵੱਡੀਆਂ ਵੀ, ਕਬੂਤਰ ਵੀ, ਠੀਕ ਆ। ਜੇ ਆਪਾਂ ਉਹ ਜੋੜਾ ਜਾਲ ਲਾ ਲਿਆ ਬਾਈ, ਉੱਥੇ ਤਾਂ ਠੀਕ ਹੀ ਆ, ਉੱਥੇ ਤਾਂ ਬਾਹਰ ਹੀ ਰਹਿੰਦੇ, ਫਿਰ ਬਾਹਰ ਹੀ ਛੱਡਿਆ ਕਰਾਂਗੇ ਹਨਾ। ਤੇ ਐਦਾਂ ਹੀ ਕੁਛ ਕਰਿਆ ਕਰਾਂਗੇ ਬਈ। ਤੇ ਆਜੋ ਬਾਬੇ, ਉਹਨਾਂ ਨੂੰ ਡੱਕੀਏ ਅੰਦਰ, ਡੱਕ ਕੇ ਤੇ ਦਾਣਾ ਪਾਣੀ ਧੋਈਏ ਤੇ ਕਰੀਏ ਰੂਟੀਨ ਸ਼ੁਰੂ ਹਨਾ।
ਹਾਂਜੀ ਬਾਬਿਓ, ਕੀ ਹਾਲ ਆ? ਫੇਰ ਕਰੀਏ ਸ਼ੁਰੂ ਹਨਾ, ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਬਾਕੀ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਬਾਈ, ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਹਨਾ। ਤੇ ਆਜੋ ਬਾਬੇ, ਤੁਹਾਡੇ ਕਮੈਂਟਾਂ ਦੇ ਜਵਾਬ ਦਈਏ ਪਹਿਲਾਂ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀਗਾ ਕਿ ਬਾਈ ਤੁਹਾਡਾ ਏਰੀਆ ਕਿਹੜਾ? ਬਾਈ ਮੈਂ ਪਹਿਲਾਂ ਵੀ ਦੱਸਿਆ ਹਨਾ, ਮੇਰਾ ਫਗਵਾੜਾ ਸ਼ਹਿਰ ਆ ਤੇ ਪਿੰਡ ਜਿਹੜਾ ਮਲਕਪੁਰ ਆ, ਉੱਦਾਂ ਕਪੂਰਥਲਾ ਪੈਂਦਾ ਜ਼ਿਲ੍ਹਾ ਜਿਹੜਾ ਆਪਾਂ ਨੂੰ ਹਨਾ। ਤੇ ਉੱਦਾਂ ਇਹ ਕਾਫੀ ਦੂਰ ਆ, ਜਲੰਧਰ ਤੋਂ ਵੀ ਇੱਧਰ ਆ ਕੇ ਹਟ ਕੇ ਪੈਂਦਾ, ਪਾਇਆ ਇਹਨਾਂ ਨੇ ਬਹੁਤ ਦੂਰ ਕਪੂਰਥਲੇ 'ਚ ਚੱਕ ਕੇ ਆ, ਠੀਕ ਆ। ਕਈਆਂ ਨੂੰ ਭੁਲੇਖਾ ਵੀ ਪੈਂਦਾ ਵੀ ਕਪੂਰਥਲੇ 'ਚ ਹੀ ਲੱਭਦੇ ਰਹਿੰਦੇ ਆ, ਠੀਕ ਆ। ਇਹ ਹੈਗਾ ਬਾਈ ਉੱਦਾਂ ਫਗਵਾੜੇ 'ਚ ਆ। ਜਦੋਂ ਆਪਾਂ ਬਾਈ ਜਦੋਂ ਜਲੰਧਰ ਤੋਂ ਆਪਾਂ ਇੱਧਰ ਨੂੰ ਆਉਂਦੇ ਆ ਨਾ ਗੁਰਾਇਆਂ ਵੱਲ ਨੂੰ, ਗੁਰਾਇਆਂ ਤੇ ਫਿਲੌਰ, ਉਹ ਤੋਂ ਪਹਿਲਾਂ ਹੀ ਆ ਜਾਂਦਾ ਇਹ, ਗੁਰਾਇਆਂ ਤੋਂ ਪਹਿਲਾਂ ਹੀ ਆ, ਠੀਕ ਆ। ਫਗਵਾੜੇ ਵਾਲਾ ਪੁਲ ਨਹੀਂ ਟੱਪਣਾ, ਉੱਥੋਂ ਹੀ ਮਤਲਬ ਫਗਵਾੜੇ ਤੁਸੀਂ ਇੱਧਰ ਨੂੰ ਘੁੰਮ ਜਾਣਾ ਹੁਸ਼ਿਆਰਪੁਰ ਰੋਡ ਤੇ ਬਈ, ਆਪਣਾ ਪਿੰਡ ਪੈਂਦਾ ਮਲਕਪੁਰ ਪਿੰਡ। ਵੈਸੇ ਇਹਨਾਂ ਨੇ ਪਾਇਆ ਚੱਕ ਕੇ ਉਹ ਕਪੂਰਥਲੇ 'ਚ ਆ, ਤੇ ਹੈਗਾ ਇੱਥੇ ਆ। ਇਹਨਾਂ ਨੂੰ ਜਲੰਧਰ 'ਚ ਪਾ ਲੈਂਦੇ ਲਾਗੇ ਸੀ ਸਾਨੂੰ ਹਨਾ, ਤੇ ਕਪੂਰਥਲਾ ਬਹੁਤ ਦੂਰ ਚੱਕ ਕੇ ਮਾਰਿਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਮੈਂ ਬਾਈ ਉਹ ਕਮੈਂਟ ਕਹਿੰਦੇ ਕੱਲ੍ਹ ਵੀ ਬਾਈ ਦਾ ਕਮੈਂਟ ਆਇਆ ਸੀ ਕਿ ਬਾਈ ਜਵਾਬ ਨਹੀਂ ਦਿੱਤਾ ਸੀ ਕੱਲ੍ਹ ਵਾਲੀ ਵੀਡੀਓ ਤੇ, ਕਿ ਬਾਈ ਯਾਰ ਕਬੂਤਰ ਉੱਡ ਕੇ ਆਉਂਦੇ ਆ, ਇੱਕ ਦੋ ਦਿਨ ਵਧੀਆ ਉੱਡਦੇ ਆ ਤੇ ਬਾਅਦ 'ਚ। ਬਾਈ ਮੈਂ ਦੱਸ ਤਾਂ ਦਿੱਤਾ ਸੀ ਪਰਸੋਂ ਕਿ ਕੱਲ੍ਹ ਵਾਲੀ ਵੀਡੀਓ 'ਚ ਹੀ ਖਰੇ ਦੱਸਿਆ ਕਿ ਪਰਸੋਂ ਵਾਲੀ 'ਚ ਕਿ ਬਾਈ ਉਹਨਾਂ ਦੇ ਅੰਦਰ ਪ੍ਰੋਬਲਮ ਹੋਊਗੀ ਹਨਾ। ਤੇ ਮੈਂ ਤੁਹਾਨੂੰ ਇਹ ਵੀ ਕਿਹਾ ਸੀ ਬਾਈ ਦਾਣਾ ਕੀ ਪਾਉਂਦੇ, ਫਿਰ ਤੁਸੀਂ ਦੱਸਿਆ, ਪਤਾ ਨਹੀਂ ਦੱਸਿਆ ਜਾਂ ਨਹੀਂ ਦੱਸਿਆ ਨਾ, ਇੱਕ ਦੋ ਬਾਈਆਂ ਨੇ ਹੋਰ ਵੀ ਦੱਸਿਆ ਸੀ ਉਹ ਦਾਣੇ ਬਾਰੇ। ਬਾਈ ਮੈਂ ਪਹਿਲਾਂ ਦੱਸਿਆ ਸੀਗਾ ਵੀ ਆਹ ਦਿਨਾਂ ਛੋਲੇ ਛੂਲੇ ਪਾਉਣੇ ਸ਼ੁਰੂ ਕਰ ਲਓ, ਵੀਕਨੈਸ ਆ ਜਾਂਦੀ ਕਬੂਤਰਾਂ ਨੂੰ, ਠੀਕ ਆ। ਜਾਂ ਉਹਨਾਂ ਨੂੰ ਮਲੱਪਾਂ ਦੀ ਲਾ ਦਿਓ, ਠੀਕ ਆ। ਤੇ ਜੇ ਨਹੀਂ ਉੱਡਦੇ ਪਏ ਕਬੂਤਰ, ਵੱਧਦੇ ਨਹੀਂ, ਮਲੱਪਾਂ ਦੀ ਲਾਓ, ਉਹਨੇ ਅੰਦਰ ਗਰਮੀ ਗੁਰਮੀ ਪਈ ਹੋਈ ਸਾਰੀ ਚੱਕ ਦੇਣੀ ਆ, ਠੀਕ ਆ। ਕਬੂਤਰ ਚੰਗੇ ਹੋਣ ਤੇ ਉੱਡੂਗੇ ਬਾਈ। ਤੇ ਉਹਨਾਂ ਨੂੰ ਬਾਈ ਕਿਤੇ ਕਿਤੇ ਹਨਾ ਜਿੱਦਾਂ ਮਣੱਕਾ ਜੇ ਗੁੜ ਬਣਿਆ ਜਿਹੜਾ ਆਪਾਂ ਦੱਸਿਆ ਸੀ ਵੀ ਹਨਾ, ਗੁੜ ਬਣਿਆ ਹੋਇਆ, ਜਾਂ ਤਾਂ ਉਹ ਬਣਾ ਕੇ ਬਾਈ ਉਹ ਦੇ ਕੇ ਧੁੱਪੇ ਪਾ ਲਓ। ਜੇ ਨਹੀਂ ਤੇ ਬਾਈ ਮਣੱਕਾ ਲੈ ਕੇ ਅੱਧਾ ਮਣੱਕਾ ਉਹਦੇ ਬੀ ਕੱਢ ਕੇ ਉਹ 'ਚ ਚਿੱਟੀ ਮਿਰਚ ਜਿਹੜੀ ਦੱਖਣੀ ਮਿਰਚ ਹੁੰਦੀ ਨਾ, ਕਾਲੀ ਮਿਰਚ ਵਰਗੀ ਦੱਖਣੀ ਮਿਰਚ, ਉਹ ਬਾਈ ਤੁਸੀਂ ਇੱਕ ਮਿਰਚ ਪਾ ਕੇ ਅੱਧਾ ਮਣੱਕੇ ਦੇ ਵਿੱਚ ਦੇ ਕੇ ਉਹ 5 ml ਪਾਣੀ ਦੇ ਕੇ ਤੇ ਧੁੱਪੇ ਪਾ ਦਿਓ 2 ਘੰਟੇ 3 ਘੰਟੇ, ਤੇ ਉਹ ਤੁਹਾਡੇ ਕਬੂਤਰ ਖੁੱਲ੍ਹ ਜਾਣਗੇ ਬਾਈ, ਵਧੀਆ ਆਪਦੇ ਟਾਈਮ ਤੇ ਚੱਲ ਜਾਣਗੇ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਘਰ ਦੀਆਂ ਬਾਜ਼ੀਆਂ ਵਾਸਤੇ ਜੇ ਆਪਾਂ ਬੱਚੇ ਜੋੜੇ ਕਿੱਦਾਂ ਲਾਈਏ ਹਨਾ, ਜੇ ਮਤਲਬ ਵਧੀਆ ਉੱਡਣ, ਵਧੀਆ ਟਾਈਮਿੰਗ ਕਰਨ, ਤੇ ਉਹ ਕਿੱਦਾਂ ਜੋੜੇ ਲਾਉਣੇ ਚਾਹੀਦੇ ਆ। ਬਾਈ ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲ ਡਾਵੇ ਕਬੂਤਰ ਚਾਹੀਦੇ ਆ, ਠੀਕ ਆ, ਡਾਵੇ ਹੋਣੇ ਚਾਹੀਦੇ ਆ ਘਰੇ।
ਭਾਵੇਂ ਇੱਕ ਨਾਰ ਹੀ ਹੋਵੇ, ਬਹੁਤ ਜ਼ਿਆਦਾ ਉੱਡਦਾ ਹੋਵੇ ਘਰੇ, ਮਤਲਬ 3-3 4-4 ਵਜੇ ਦਾ ਟਾਈਮ ਕਰਦਾ ਹੋਵੇ, ਠੀਕ ਆ। ਇੱਦਾਂ ਹੀ ਮਾਦੀ ਚਾਹੀਦੀ ਬਾਈ, 3-3 4-4 ਵਜੇ ਦੀ ਘਰ ਦੀ। ਉਹ ਬਾਹਰ ਤਾਂ ਆਪਾਂ ਬਾਹਰ ਘਰ ਦਾ ਤੇ ਆਪਾਂ ਨੂੰ ਏਡਾ ਰੌਲਾ ਹੀ ਨਹੀਂ ਹੁੰਦਾ, ਕਬੂਤਰ ਚੰਗੇ ਹੀ ਹੁੰਦੇ, ਭੱਜਦੇ ਭੁੱਜਦੇ ਨਹੀਂ। ਆਪਾਂ ਬਾਹਰ ਚਲੋ ਪਿੰਡ ਦੇ ਹਿਸਾਬ ਨਾਲ ਆਪਾਂ ਨੂੰ ਲਾਉਣਾ ਪੈਂਦਾ ਜੋੜਾ ਵੀ ਯਾਰ ਆਹ ਪਿੰਡ ਵੀ ਕਬੂਤਰ ਕਿਤੇ ਛੋਟੇ ਪਿੰਡ ਲਈ ਬਣਾਉਣਾ ਕਿ ਵੱਡੇ ਪਿੰਡ ਲਈ ਬਣਾਉਣਾ ਕਿ ਸ਼ਹਿਰ ਵਾਸਤੇ ਬਣਾਉਣਾ, ਹਨਾ। ਵੀ ਜਦੋਂ ਆਪਣੇ ਘਰ ਤੋਂ ਬਾਹਰ ਜਾ ਕੇ ਛੱਡਣਾ, ਉੱਥੇ ਤਾਂ ਬਾਈ ਬਹੁਤ ਔਖੇ ਜੋੜੇ ਆ, ਹਨਾ, ਬਣਦੇ ਆ, ਮਤਲਬ ਕਿ ਹਿਸਾਬ ਨਾਲ। ਘਰ 'ਤੇ ਬਾਈ ਏਡਾ ਜੋੜਾ ਬਣਾਉਣਾ ਔਖਾ ਨਹੀਂ ਹੈਗਾ। ਤੁਸੀਂ 2-3 ਵਜੇ ਤੱਕ, 4 ਵਜੇ ਤੱਕ ਕਬੂਤਰੀ ਉੱਡਦੀ ਆ ਨਾ, ਜੇ ਇਹ ਤੋਂ ਵੱਧ ਉੱਡਦੀ ਤਾਂ ਸਭ ਤੋਂ ਬੈਸਟ ਆ। ਤੇ ਕਬੂਤਰ ਵੀ ਇੰਨਾ ਹੀ ਉੱਡਦਾ, ਠੀਕ ਆ, ਉਹ ਤੁਸੀਂ ਲਾ ਦਿਓ ਬਾਈ। ਜੇ ਤਿੱਖੇ ਫਿਰਨੇ ਆ ਵੀ ਤੇਜ਼ ਤੇਜ਼ ਉੱਡਣ, ਤੇ ਬਾਈ ਜਿਹੜੇ ਪਤਲੇ ਪਰਾਂ ਵਾਲੇ ਕਬੂਤਰ ਹੁੰਦੇ ਆ ਉਹ ਤੇਜ਼ ਵਾਲੇ ਉੱਡਦੇ ਆ, ਠੀਕ ਆ। ਉਹ ਨੀਵੇਂ ਵੀ ਰਹਿੰਦੇ ਆ, ਬਾਹਲੇ ਉੱਚੇ ਨਹੀਂ ਜਾਂਦੇ, ਪਰ ਤੇਜ਼ ਬਹੁਤ ਉੱਡਦੇ ਆ। ਜੇ ਤੁਸੀਂ ਘਰੇ ਟਿਕਾ ਕੇ ਵੀ ਮਤਲਬ ਆਪਣੇ ਕਬੂਤਰ ਬੰਦ ਵੜ ਕੇ ਉੱਡਣ, ਟਿਕ ਕੇ ਉੱਡਣ, ਠੀਕ ਆ, ਫੇਰ ਬਾਈ ਕਬੂਤਰ ਯੂਜ਼ ਕਰਿਆ ਕਰੋ ਚੌੜੇ ਪਰਾਂ ਵਾਲੇ, ਉੱਤੋਂ ਜਾ ਕੇ ਨਾ ਤੇ ਚੌੜੇ ਪਰ ਹੋਣ, ਮੋਟੇ ਮੋਟੇ ਪਰ ਹੋਣ, ਤੁਹਾਨੂੰ ਪਤਾ ਹੋਣਾ, ਠੀਕ ਆ। ਉਹ ਬਾਈ ਘਰੇ ਬਹੁਤ ਜ਼ਿਆਦਾ ਕਾਮਯਾਬ ਆ, ਉਹ ਗੋਲ ਘੇਰੀ ਦੇ ਹੁੰਦੇ ਆ, ਠੀਕ ਆ, ਤੇ ਕਬੂਤਰ ਉੱਚੇ ਵੀ ਉੱਡਦੇ ਆ। ਉੱਚਾ ਕਬੂਤਰ ਹੀ ਘਰੇ ਟਾਈਮ ਕਰਦਾ ਹੁੰਦਾ ਬਾਈ, ਨੀਵਾਂ ਕਬੂਤਰ ਕਰਦੇ ਨੀਵੇਂ ਵੀ ਆ, ਪਰ ਇੰਨਾ ਨਹੀਂ। ਕਿਤੇ ਨਾ ਕਿਤੇ ਜਦੋਂ ਐਂਡ ਆ ਜਾਂਦਾ ਨਾ, ਐਂਡ ਵਾਲਾ ਟਾਈਮ ਬਾਈ ਤੁਹਾਨੂੰ ਪਤਾ ਕਿਹੜਾ ਆ, ਠੀਕ ਆ। 3 ਕੁ ਵਜੇ ਤੋਂ ਬਾਅਦ ਜਿਹੜਾ ਐਂਡ ਤੋਂ ਸ਼ੁਰੂ ਹੋ ਜਾਂਦਾ 3 ਵਜੇ ਤੋਂ ਬਾਅਦ, ਉਹ ਬਾਈ ਕਢਾਉਣਾ ਔਖਾ, ਠੀਕ ਆ। ਉਦੋਂ ਹੀ ਕਬੂਤਰ ਦਾ ਹੌਸਲਾ ਟੁੱਟਦਾ। 5 ਵਜੇ ਤੋਂ ਬਾਅਦ ਤਾਂ ਆਪਾਂ ਕਹਿੰਦੇ ਠੰਡਾ ਹੋ ਜਾਂਦਾ ਕਬੂਤਰ ਬਾਈ, ਕਿਤੇ ਨਾ ਕਿਤੇ ਮਰਦਾ ਵੀ ਉਦੋਂ ਹੀ ਆ, ਫਿਰ ਹੌਸਲਾ ਤੋੜਦਾ ਵੀ ਹੁਣ ਬੈਠਾ, ਠੀਕ ਆ। ਤੇ ਉਹ ਫਿਰ ਉੱਚਾ ਉੱਡਦਾ ਹੀ ਕਬੂਤਰ ਪਾਸ ਹੁੰਦਾ ਹੁੰਦਾ ਬਾਈ। ਥੱਲੇ ਵਾਲਾ ਕਬੂਤਰ ਘਰ 'ਚ ਨਹੀਂ, ਘਰ ਦੀਆਂ ਬਾਜ਼ੀਆਂ 'ਚ ਜ਼ਿਆਦਾ ਹੋ ਜਾਂਦੇ, ਮਤਲਬ ਜ਼ਿਆਦਾ ਜੇ ਆਪਾਂ ਕਹੀਏ ਵੀ 100 ਚੋਂ 50% ਮਤਲਬ ਕਾਮਯਾਬ ਹੁੰਦੇ ਆ ਨਾ। ਜਿਹੜੇ ਚੌੜੇ ਪਰਾਂ ਉੱਚਾ ਕਬੂਤਰ ਉੱਡਦਾ, ਉਹ ਘਰ ਦੀਆਂ ਬਾਜ਼ੀਆਂ ਬਾਈ 100% ਹੀ ਪਾਸ ਹੋ ਜਾਂਦਾ। ਬਾਕੀ ਤੁਹਾਨੂੰ ਖੇਡ ਪਾਣੀ ਲਾਉਣਾ ਆਉਣਾ ਚਾਹੀਦਾ ਘਰ ਦੀਆਂ ਬਾਜ਼ੀਆਂ ਵਾਸਤੇ, ਠੀਕ ਆ। ਉਹ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ ਬਾਈ, ਠੀਕ ਆ। ਘਰ ਦੀਆਂ ਬਾਜ਼ੀ ਜਦੋਂ ਬਾਜ਼ੀਆਂ ਚੱਲ ਪੂਗੀਆਂ ਨਾ, ਫਿਰ ਆਪਾਂ ਦੱਸਾਂਗੇ ਕੀ ਗੇਮ ਪਾਣੀ ਜਾਂ ਕੀ ਖੇਡ ਪਾਣੀ ਲਾਉਣਾ ਘਰ ਦੀਆਂ ਬਾਜ਼ੀਆਂ ਵਾਸਤੇ, ਠੀਕ ਆ। ਤੇ ਹੋਰ ਵੀ ਬਾਈ ਕਈ ਬਾਈਆਂ ਦੇ ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ ਹਨਾ। ਇੱਕ ਬਾਈ ਆਪਣਾ ਗਿੱਲ ਰੋਮੀ ਆ ਬਾਈ, ਕੈਨੇਡਾ ਤੋਂ ਆ ਸ਼ਾਇਦ, ਤੇ ਉਹ ਬਾਈ ਵੀ ਬਹੁਤ ਪਿਆਰੇ ਪਿਆਰੇ ਕਮੈਂਟ ਕਰਦਾ, ਉਹਦਾ ਵੀ ਬਾਈ ਦਾ ਹੱਥ ਜੋੜ ਕੇ ਦਿਲੋਂ ਧੰਨਵਾਦ ਆ ਹਨਾ। ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਸਾਰੇ ਭਰਾਵਾਂ ਦਾ ਹਨਾ, ਇੰਨੇ ਸੋਹਣੇ ਸੋਹਣੇ ਤੁਸੀਂ ਕਮੈਂਟ ਕਰਦੇ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਬਾਈ, ਕਿਉਂਕਿ ਨੁਕਤਾ ਮੈਂ ਹਰੇਕ ਵੀਡੀਓ 'ਚ ਦੱਸਿਆ ਹੁੰਦਾ, ਉਹ ਤੁਸੀਂ ਕਈ ਵੇਲੇ ਸਕਿੱਪ ਕਰ ਕਰਕੇ ਅੱਗੇ ਅੱਗੇ ਦੇਖ ਲੈਂਦੇ ਆ ਜਾਂ ਕਿੱਦਾਂ ਵੀ, ਉਹ ਤੁਹਾਡਾ ਜਿਹੜਾ ਕਮੈਂਟ ਹੁੰਦਾ ਉਹ ਵਿੱਚ ਰਹਿ ਜਾਂਦਾ ਬਾਈ, ਤੁਹਾਡਾ ਦੱਸਿਆ ਹੁੰਦਾ ਜਵਾਬ ਮੈਂ ਤਕਰੀਬਨ ਹੀ ਦਿੱਤੇ ਹੁੰਦੇ ਬਾਈ। ਕੋਈ ਆ ਜਿੱਦਾਂ ਪਤਾ ਕੀ ਹੁੰਦਾ ਬਾਈ, ਮੈਂ ਜਿੱਦਾਂ ਹੁਣ 2:30 ਵਜੇ ਦਾ ਟਾਈਮ ਹੋਇਆ, ਮੈਂ ਹੁਣ ਤੱਕ ਕਮੈਂਟ ਪੜ੍ਹ ਲਏ, ਠੀਕ ਆ, ਤੇ ਮੈਂ ਵੀਡੀਓ ਬਣਾ ਦੇਣੀ। ਜਿਹੜੀ ਉਦੋਂ ਬਾਅਦ ਬਾਈ ਕਿਤੇ ਰਹਿ ਜਾਣੇ ਆ, ਉਹ ਫਿਰ ਮੈਂ ਵੀਡੀਓ ਤਾਂ ਮੈਂ ਕਰ ਲਈ ਹੁੰਦੀ ਸੇਵ ਬਾਈ, ਠੀਕ ਆ, ਤੇ ਉਹ ਤਾਂ ਕਰਕੇ ਫਿਰ ਅਗਲੀ ਵੀਡੀਓ 'ਚ ਵੀ ਮੈਂ ਕਮੈਂਟ ਬੋਲ ਦਿੰਦਾ ਨਾ। ਕਈ ਵੇਲੇ ਤਾਂ ਮੈਂ ਪੁਰਾਣੀ ਵੀਡੀਓ ਖੋਲ੍ਹਦਾ ਨਹੀਂ, ਚਲੋ ਹੁਣ ਖੋਲ੍ਹ ਲਿਆ ਕਰੂੰਗਾ ਵੀ ਜਿਹੜੇ ਪੁਰਾਣੇ ਕਮੈਂਟ ਵੀ ਹੁੰਦੇ ਉਹਨਾਂ ਦਾ ਵੀ ਤੁਸੀਂ ਫਿਰ ਨਾ ਕੋਸ਼ਿਸ਼ ਕਰਿਆ ਕਰੋ। ਆਪਾਂ ਮਤਲਬ ਪੂਰੇ 6 ਵਜੇ ਮੈਂ ਵੀਡੀਓ ਪਾ ਦਿੰਦਾ ਬਾਈ, 5:59 'ਤੇ ਜਾਂ 6 ਵਜੇ ਪੂਰੇ ਵੀਡੀਓ ਆਪਣੀ ਹੁੰਦੀ ਆ, 6 ਵਜੇ ਕੇ 1 ਮਿੰਟ 'ਤੇ ਜਾਂ 59 'ਤੇ ਜਾਂ 6 ਵਜੇ ਇੱਥੇ ਕੁ ਹੁੰਦੀ ਹੈ ਨਾ।
ਸਾਰੇ ਭਰਾ ਜਿੰਨੇ ਵੀ ਵੀਰ ਮੈਨੂੰ ਪਿਆਰ ਕਰਦੇ ਆ ਨਾ, ਤੁਸੀਂ ਪੂਰੇ 6 ਵਜੇ ਬਾਈ, 6:05 ਵੀ ਲਾ ਲਓ, ਤੁਸੀਂ ਸਾਰੇ ਭਰਾਵਾਂ ਨੇ ਵੀਡੀਓ ਪੂਰੀ ਜਾ ਕੇ ਦੇਖਣੀ ਆ ਤੇ ਕਮੈਂਟ ਵੀ ਕਰਨਾ ਤੇ ਲਾਜ਼ਮੀ ਲਾਈਕ ਵੀ ਕਰਨਾ, ਠੀਕ ਆ। ਆਪਣਾ ਟਾਈਮ ਬਣਾ ਲਓ ਇੱਕ ਇੰਨਾ ਕੁ ਤੁਸੀਂ, ਮੈਂ ਤੁਹਾਡੇ ਲਈ ਇੰਨਾ ਕਰਦਾ ਨਾ ਬਾਈ, ਜੋ ਤੁਸੀਂ ਪੁੱਛਦੇ ਮੈਂ ਦੱਸਦਾ, ਮੇਰੇ ਲਈ ਇੰਨਾ ਕੁ ਤੁਸੀਂ ਕਰ ਲਓ। ਜਦੋਂ ਜਿਸ ਟਾਈਮ ਮੈਂ ਵੀਡੀਓ ਪਾਉਣਾ ਬਾਈ 6 ਵਜੇ, ਤੁਸੀਂ ਸਾਰੇ ਭਰਾਵਾਂ ਨੇ ਬਾਈ ਘੱਟ ਤੋਂ ਘੱਟ 300, 400, 500 ਬੰਦਾ ਜਿਹੜਾ ਆਪਾਂ ਡੇਲੀ ਕਮੈਂਟ ਵੀ ਕਰਦੇ ਆ, ਤੁਸੀਂ ਜੁੜੇ ਵੀ ਆ, ਹਨਾ। ਇੰਨੇ ਵਿਊ ਦਾ ਬਾਈ ਆਪਾਂ ਨੂੰ ਉਸ ਟਾਈਮ ਤੁਸੀਂ ਜਾ ਕੇ ਸਾਰੇ ਇੱਕ ਲਾਈਵ ਦੇਖਿਆ ਕਰੋ ਨਾ, ਉਹਨੇ ਨਾਲ ਆਪਣੀ ਵੀਡੀਓ ਹੋਰ ਸ਼ੇਅਰ ਹੋਊਗੀ ਵਧੀਆ, ਹਨਾ। ਮੈਂ ਤੁਹਾਡੇ ਅੱਗੇ ਬਸ ਇੱਕ ਬੇਨਤੀ ਕਰ ਸਕਦਾ ਤੇ ਤੁਸੀਂ ਮੰਨਣੀ ਆ, ਠੀਕ ਆ। ਤੇ ਤੁਸੀਂ ਹੁਕਮ ਕਰਿਆ ਕਰੋ, ਮੈਂ ਬੇਨਤੀ ਕਰ ਸਕਦਾ, ਤੁਸੀਂ ਹੁਕਮ ਕਰਿਆ ਕਰੋ, ਜਿਹੜੀ ਚੀਜ਼ ਪੁੱਛਣੀ ਆ ਉਹ ਮੈਂ ਦੱਸਦਾ ਬਾਈ ਤੁਹਾਨੂੰ, ਠੀਕ ਆ। ਤੇ ਠੀਕ ਆ ਬਾਬਿਓ, ਮਿਲਦੇ ਆ ਫਿਰ ਕੱਲ੍ਹ ਵਾਲੀ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਤੇ ਮੈਂ ਦੇਖਦਾ ਹੁੰਦਾ ਵੀ ਕਈ ਭਰਾ ਵੀਡੀਓ ਦੇਖਦੇ ਜਿਨ੍ਹਾਂ ਨੇ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਰ ਦੇਖਦੇ ਡੇਲੀ ਵੀਡੀਓ ਆ ਉਹ, ਠੀਕ ਆ, ਉਹ ਵੀ ਤੁਸੀਂ ਕਰ ਲਿਓ। ਤੇ ਠੀਕ ਆ ਬਾਬਿਓ, ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ ਤੇ ਮਿਲਦੇ ਆ ਕੱਲ੍ਹ ਵਾਲੀ ਵੀਡੀਓ ਦੇ ਵਿੱਚ।